ਨਮਸਕਾਰ, ਮੈਂ ਹਾਂ ਸ਼ਮੀ ਡਾਵਰਾ, ਤੁਸੀਂ ਦੇਖ ਰਹੇ ਹੋ DD Punjabi ਦੇ ਉੱਤੇ ਪ੍ਰੋਗਰਾਮ Ajj Di Charcha। ਦੋਸਤੋ, ਕਦੇ ਜ਼ਮਾਨਾ ਹੁੰਦਾ ਸੀ ਹੱਥ ਦੇ ਵਿੱਚ ਪੈਸੇ ਲੈ ਕੇ ਤੇ ਨਾਲ ਇੱਕ ਝੋਲਾ ਫੜ ਕੇ ਅਕਸਰ ਅਸੀਂ ਬਾਜ਼ਾਰ ਦੇ ਵਿੱਚ ਜਾਇਆ ਕਰਦੇ ਸਨ ਕੋਈ ਨਾ ਕੋਈ ਚੀਜ਼ ਦੀ ਖਰੀਦਦਾਰੀ ਕਰਨ ਦੇ ਲਈ। ਬਾਜ਼ਾਰ ਔਰਤਾਂ ਤੇ ਮਰਦਾਂ ਦੇ ਨਾਲ ਭਰੇ ਹੁੰਦੇ ਸਨ, ਕਿਉਂਕਿ ਹਰੇਕ ਦੁਕਾਨ ਤੋਂ ਕਿਸੇ ਨੇ ਕੋਈ ਨਾ ਕੋਈ ਚੀਜ਼ ਖਰੀਦਣੀ ਹੁੰਦੀ ਸੀ ਤੇ ਇੱਕ ਅਲੱਗ ਹੀ ਨਜ਼ਾਰਾ ਹਰੇਕ ਮਾਰਕੀਟ ਦਾ ਬਣਿਆ ਹੋਇਆ ਹੁੰਦਾ ਸੀ। ਲੇਕਿਨ ਜ਼ਮਾਨਾ ਬਦਲਿਆ ਤੇ ਬਦਲਦੇ ਜ਼ਮਾਨੇ ਨੇ ਬਹੁਤ ਕੁਝ ਬਦਲ ਦਿੱਤਾ। ਜਦੋਂ ਦਾ ਕੰਪਿਊਟਰ ਯੁੱਗ ਆਇਆ ਤੇ ਹੱਥ ਦੇ ਵਿੱਚ ਐਂਡਰੋਇਡ ਜਾਂ ਆਈਫੋਨ ਆਏ, ਤਾਂ ਇੱਕ ਅਜਿਹਾ ਯੁੱਗ ਸ਼ੁਰੂ ਹੋ ਗਿਆ ਜਿਸ ਨੇ ਆਨਲਾਈਨ ਸ਼ਾਪਿੰਗ ਦਾ ਨਾਂ ਦੇ ਦਿੱਤਾ। ਆਨਲਾਈਨ ਸ਼ਾਪਿੰਗ ਭਾਵ ਜਦੋਂ ਕਹਿੰਦੇ ਸੀ ਵੀ ਕਿਸੇ ਚੀਜ਼ ਨੂੰ ਲਿਆਉਣ ਦੇ ਲਈ ਕਈ ਵਾਰ ਤਾਂ ਸਾਨੂੰ ਸਲਾਹ ਕਰਦਿਆਂ ਨੂੰ 15-15 ਦਿਨ ਲੱਗ ਜਾਂਦੇ ਸਨ ਤੇ ਆਂਦਿਆਂ ਆਂਦਿਆਂ ਮਹੀਨੇ ਲੱਗ ਜਾਂਦੇ ਸਨ। ਅੱਜ ਸਿਰਫ ਇੱਕ ਕਲਿੱਕ ਦੇ ਉੱਤੇ ਇੱਕ ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ ਅਸੀਂ ਆਨਲਾਈਨ ਖਰੀਦ ਸਕਦੇ ਹਾਂ। ਲੇਕਿਨ ਇਸ ਆਨਲਾਈਨ ਖਰੀਦਦਾਰੀ ਨੇ ਜਿੱਥੇ ਬਾਜ਼ਾਰ ਦੀ ਸ਼ਾਨ ਨੂੰ ਘਟਾਇਆ, ਬਾਜ਼ਾਰ ਦੀ ਰੌਣਕ ਨੂੰ ਘਟਾਇਆ, ਉੱਥੇ ਹੀ ਬਹੁਤ ਸਾਰੇ ਸਾਡੇ ਖਰਚੇ ਵਧਾ ਵੀ ਦਿੱਤੇ। ਕਈ ਵਾਰ ਨਾ ਚਾਹੁੰਦੇ ਹੋਏ ਵੀ ਅਸੀਂ ਅਜਿਹੀਆਂ ਚੀਜ਼ਾਂ ਖਰੀਦਦੇ ਹਾਂ ਜਿਹੜੀਆਂ ਖਰੀਦਣੀਆਂ ਨਹੀਂ ਸੀਗੀਆਂ। ਬਹੁਤ ਸਾਰੇ ਨੁਕਸਾਨ ਆਨਲਾਈਨ ਨਾਲ ਹੋਏ ਨੇ, ਲੇਕਿਨ ਬਹੁਤ ਸਾਰੇ ਵਾਧੇ ਵੀ ਹੋਏ ਨੇ। ਕੀ ਵਾਧੇ ਨੇ, ਕੀ ਨੁਕਸਾਨ ਨੇ, ਕੀ ਨੁਕਸਾਨ ਹੋ ਸਕਦੇ ਨੇ, ਇਹਨਾਂ ਨੁਕਸਾਨਾਂ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਜੇ ਫਰਾਡ ਹੋ ਜਾਵੇ ਤਾਂ ਫਰਾਡ ਅਸੀਂ ਕਿੱਥੇ ਇਨਫੋਰਮ ਕਰ ਸਕਦੇ ਹਾਂ, ਫਰਾਡ ਬਾਰੇ ਕਿਸ ਨੂੰ ਦੱਸ ਸਕਦੇ ਹਾਂ? ਬਹੁਤ ਸਾਰੇ ਸਾਡੇ ਜ਼ਿਹਨ ਦੇ ਵਿੱਚ ਸਵਾਲ ਆਉਂਦੇ ਹੋਣਗੇ ਤੇ ਇਹਨਾਂ ਸਵਾਲਾਂ ਨੇ ਰੂਪ ਦੇ ਦਿੱਤਾ ਹੈ ਅੱਜ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਦਾ। ਸਾਡਾ ਅੱਜ ਦਾ ਚਰਚਾ ਦਾ ਵਿਸ਼ਾ ਵੀ ਇਹੀ ਹੈ, ਆਨਲਾਈਨ ਖਰੀਦਦਾਰੀ ਦਾ ਵੱਧਦਾ ਰੁਝਾਨ, ਇੱਕ ਚਰਚਾ। ਤੇ ਜਿਨ੍ਹਾਂ ਮਹਿਮਾਨਾਂ ਨੂੰ ਅਸੀਂ ਅੱਜ ਸਟੂਡੀਓ 'ਚ ਸੱਦਾ ਦਿੱਤਾ ਹੈ ਇਸ ਚਰਚਾ ਦੇ ਉੱਤੇ ਗੱਲਬਾਤ ਕਰਨ ਦੇ ਲਈ, ਬਹੁਤ ਕਿੰਤੂ ਪਰੰਤੂਆਂ ਦਾ ਜਵਾਬ ਲੈਣ ਦੇ ਲਈ, ਸਭ ਤੋਂ ਪਹਿਲਾਂ ਉਹਨਾਂ ਨਾਲ ਤੁਹਾਨੂੰ ਮੈਂ ਮਿਲਾਦਾ। ਮੇਰੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਜਗਦੀਪ ਕੌਰ ਜੀ, ਜੋ ਕਿ ਅਸਿਸਟੈਂਟ ਪ੍ਰੋਫੈਸਰ ਹਨ ਕੰਪਿਊਟਰ ਵਿਭਾਗ ਦੇ ਵਿੱਚ NIT jalandhar ਦੇ ਵਿੱਚ। ਕੰਪਿਊਟਰ ਨਾਲ ਜੁੜੀਆਂ ਹੋਈਆਂ ਚੀਜ਼ਾਂ ਬਹੁਤ ਕੁਝ ਜਾਣਦੇ ਹੋਣਗੇ, ਬਹੁਤ ਕੁਝ ਇਹਨਾਂ ਕੋਲੋਂ ਜਾਣਾਂਗੇ। ਸਵਾਗਤ ਹੈ ਮੈਡਮ ਤੁਹਾਡਾ ਸਭ ਤੋਂ ਪਹਿਲਾਂ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ।
ਦੂਸਰੇ ਸਾਡੇ ਮਾਹਿਰ ਮਹਿਮਾਨ ਨੇ ਮਨੋਜ ਕੁਮਾਰ ਜੀ। Manoj Kumar head of department ਨੇ ਕੰਪਿਊਟਰ ਸਾਇੰਸ ਦੇ ਲਾਲੀ ਇਨਫੋਸਿਸ ਦੇ, ਜਲੰਧਰ ਦੇ ਵਿੱਚ ਇਹ ਇਸ ਨਾਂ ਦੇ ਨਾਲ, ਲਾਲੀ ਇਨਫੋਸਿਸ ਦੇ ਨਾਲ ਜਿਹੜੇ ਹੈ ਉਹ ਇੱਕ ਇੰਸਟੀਚਿਊਟ ਚਲਾਉਂਦੇ ਨੇ, ਉੱਥੇ ਦੇ ਹੈੱਡ ਨੇ ਤੇ ਬਹੁਤ ਕੁਝ ਆਨਲਾਈਨ ਖਰੀਦਦਾਰੀ ਬਾਰੇ, ਆਨਲਾਈਨ ਚੀਜ਼ਾਂ ਦੀ ਨੁਕਸਾਨ ਬਾਰੇ, ਖਰੀਦਦਾਰੀ ਦੇ ਜਾਂ ਫਾਇਦਿਆਂ ਬਾਰੇ ਵੀ ਜਾਣਦੇ ਨੇ। ਇਹਨਾਂ ਕੋਲੋਂ ਵੀ ਬਹੁਤ ਕੁਝ ਪੁੱਛਾਂਗੇ। ਸਭ ਤੋਂ ਪਹਿਲਾਂ ਮਨੋਜ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you sir.
ਦੋਸਤੋ, ਸਾਡੇ ਤੁਹਾਡੇ ਨਾਲ ਵੀ ਕਿਤੇ ਨਾ ਕਿਤੇ ਕੁਝ ਵਾਪਰਿਆ ਹੋਵੇਗਾ, ਕਦੀ ਕੁਝ ਹੋਇਆ ਹੋਵੇਗਾ, ਤਾਂ ਤੁਸੀਂ ਵੀ ਮੈਂ ਸਮਝਾਂਗਾ ਕਿ ਇਸ ਪ੍ਰੋਗਰਾਮ ਨੂੰ ਅੰਤ ਤੱਕ ਦੇਖਣਾ, ਜੁੜੇ ਰਹਿਣਾ, ਕਿਉਂਕਿ ਤੁਸੀਂ ਬਹੁਤ ਚੀਜ਼ਾਂ ਤੋਂ ਬਚ ਸਕਦੇ ਹੋ। ਬਹੁਤ ਚੀਜ਼ਾਂ ਤੁਸੀਂ ਅਜਿਹੀਆਂ ਨਹੀਂ ਖਰੀਦਣੀਆਂ ਜਿਹੜੀਆਂ ਇਸ ਤੁਸੀਂ ਸੋਚਦੇ ਹੋ ਵੀ ਇਸ ਆਨਲਾਈਨ ਬਾਜ਼ਾਰ ਦੇ ਵਿੱਚ ਪਈਆਂ ਹੋਈਆਂ ਨੇ। ਬਹੁਤ ਕੁਝ ਅਸੀਂ ਇਹਨਾਂ ਕੋਲ ਜਾਣਾਂਗੇ। ਸਭ ਤੋਂ ਪਹਿਲਾਂ ਮੈਮ ਤੁਹਾਡੇ ਕੋਲੋਂ ਹੀ, ਮੈਂ ਪ੍ਰੋਫੈਸਰ ਮੈਡਮ ਤੁਹਾਡੇ ਨਾਲ ਗੱਲ ਕਰਨਾ ਚਾਹਾਂਗਾ ਵੀ ਆਨਲਾਈਨ ਖਰੀਦਦਾਰੀ ਕਿੰਨਾ ਰੁਝਾਨ ਵਧਿਆ ਹੈ, ਕਿਉਂ ਰੁਝਾਨ ਵਧਿਆ ਹੈ?
ਬਿਲਕੁਲ ਸ਼ਮੀ ਜੀ, ਤੁਸੀਂ ਬਹੁਤ ਸਹੀ ਅੱਜ ਦਾ ਜਿਹੜਾ ਵਿਸ਼ੇ ਚੁਣਿਆ ਹੈ, ਆਨਲਾਈਨ ਖਰੀਦਦਾਰੀ। ਇਹਦਾ ਰੁਝਾਨ ਤਾਂ ਵੱਧ ਹੀ ਰਿਹਾ ਹੈ, ਚਾਹੇ ਉਹ ਔਰਤਾਂ ਨੇ ਜਾਂ ਫਿਰ ਨੌਜਵਾਨ ਨੇ ਜਾਂ ਫਿਰ ਆਪਣੇ ਬਜ਼ੁਰਗ ਨੇ, ਹਰ ਕੋਈ ਹੀ ਆਨਲਾਈਨ ਖਰੀਦਦਾਰੀ ਕਰ ਰਿਹਾ ਹੈ। ਔਰਤਾਂ ਚਾਹੇ ਨਵੇਂ ਸੂਟ ਲੈਣੇ ਹੋਣ ਜਾਂ ਫਿਰ ਆਪਣੇ ਰਸੋਈ ਦਾ ਕੋਈ ਵੀ ਸਮਾਨ, ਕੁੱਕਰ, ਕੋਈ ਪਤੀਲਾ, ਕੁਝ ਵੀ ਹੈ, ਆਪਣੀ ਲਿਪਸਟਿਕ ਲੈਣੀ ਹੈ, ਕੁਝ ਵੀ ਲੈਣਾ, ਅੱਜ ਕੱਲ੍ਹ ਸਾਰਾ ਕੁਝ ਮੋਬਾਈਲ 'ਚ ਹੀ ਆ ਚੁੱਕਿਆ ਹੈ।
ਜੀ ਜੀ
ਤੇ ਜੇ ਆਪਾਂ ਗੱਲ ਕਰੀਏ ਬਜ਼ੁਰਗਾਂ ਦੀ, ਬਜ਼ੁਰਗ ਵੀ ਅੱਜ ਕੱਲ੍ਹ ਡਿਜੀਟਲ ਵਰਲਡ ਤੋਂ ਦੂਰ ਨਹੀਂ ਹੈਗੇ। ਚਾਹੇ ਉਹ ਆਪਣੇ ਵਾਸਤੇ ਆਨਲਾਈਨ ਦਵਾਈਆਂ ਮੰਗਾ ਰਹੇ ਨੇ ਜਾਂ ਫਿਰ ਕੋਈ ਕਹਿ ਲਓ ਜੀ ਬੀਪੀ ਚੈੱਕ ਕਰਨ ਵਾਸਤੇ ਮਸ਼ੀਨ ਚਾਹੀਦੀ ਹੈ ਜਾਂ ਕੋਈ ਆਨਲਾਈਨ ਆਪਾਂ ਸੈਂਪਲ ਹੀ ਕਲੈਕਟ ਕਰ ਰਹੇ ਹਾਂ, ਉਹ ਵੀ ਇੱਕ ਆਨਲਾਈਨ ਖਰੀਦਦਾਰੀ ਦਾ ਹੀ ਇੱਕ ਹਿੱਸਾ ਹੈ।
ਬਿਲਕੁਲ ਬਿਲਕੁਲ
ਤੇ ਨੌਜਵਾਨ ਤਾਂ ਇਹਦੇ ਨਾਲ ਜੁੜੇ ਹੀ ਹੋਏ ਨੇ ਅਲੱਗ-ਅਲੱਗ ਤਰੀਕਿਆਂ ਨਾਲ, ਚਾਹੇ ਉਹ ਨਵੇਂ ਆਪਣੇ ਫੈਸ਼ਨ ਵਾਸਤੇ ਕੋਈ ਕੱਪੜੇ ਖਰੀਦ ਰਹੇ ਨੇ ਜਾਂ ਕੋਈ ਇਲੈਕਟ੍ਰੋਨਿਕ ਗੈਜਟ ਖਰੀਦ ਰਹੇ ਨੇ, ਤਾਂ ਹਰ ਕੋਈ ਆਨਲਾਈਨ ਖਰੀਦਦਾਰੀ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਹੋਇਆ ਹੈ।
ਪਿਛਲੇ ਕੁਝ ਸਾਲਾਂ ਤੋਂ ਆਨਲਾਈਨ ਖਰੀਦਦਾਰੀ, ਮਨੋਜ ਜੀ, ਜ਼ਿਆਦਾ ਵੱਧ ਗਈ।
ਬਿਲਕੁਲ ਸਰ, ਬਿਲਕੁਲ।
ਤੁਸੀਂ ਕੀ ਸਮਝਦੇ ਹੋ, ਇਸ ਵੱਧ ਰਹੇ ਰੁਝਾਨ ਦਾ ਸਭ ਤੋਂ ਮੁੱਖ ਕਾਰਨ ਕੀ ਹੈ?
ਸਭ ਤੋਂ ਮੁੱਖ ਕਾਰਨ ਆ ਕਿ ਜਿਹੜੇ ਸਾਡੇ ਕੋਲ ਇਲੈਕਟ੍ਰੋਨਿਕ ਗੈਜਟਸ ਆ ਗਏ, ਜਾਂ ਲਾਈਕ ਮੋਬਾਈਲਸ ਆ ਗਏ, ਟੈਬਸ ਆ ਗਏ, ਕੰਪਿਊਟਰਸ ਆ ਗਏ, ਇਹ ਸਭ ਤੋਂ ਬੜਾ ਇੱਕ ਕਾਰਨ ਹੈ ਜਿਨ੍ਹਾਂ ਦੀ ਰੀਚ ਜਿਹੜੀ ਹੈ ਲੋਕਾਂ ਤੱਕ ਹੋ ਗਈ। ਮਤਲਬ ਇੱਕ ਛੋਟੇ ਜਿਹੇ ਬੱਚੇ ਤੋਂ ਤੁਸੀਂ ਲੈ ਕੇ ਬਜ਼ੁਰਗ ਤੱਕ ਦੇਖੋ ਤਾਂ ਉਹਦੇ ਕੋਲ ਇੱਕ ਕਮ ਸੇ ਕਮ ਮੋਬਾਈਲ ਤਾਂ ਹੈ, ਟੈਬ ਹੈ, ਲੈਪਟਾਪ ਹੈ, ਕੰਪਿਊਟਰ ਹੈ।
ਜੀ ਜੀ
ਹੁਣ ਤੁਸੀਂ ਇਹ ਦੇਖੋ ਕਿ ਬੜੀ ਬੜੀ ਕੰਪਨੀਆਂ ਦਾ ਅਗਰ ਮੈਂ ਡਾਟਾ ਤੁਹਾਨੂੰ ਸ਼ੇਅਰ ਕਰਾਂ ਤੇ ਇੱਕ ਬਹੁਤ ਬੜੀ ਕੰਪਨੀ ਆ ਜਿਹੜੀ ਪ੍ਰਾਈਮ ਡੇਜ਼ ਜਿੱਦਾਂ ਆਪਾਂ ਕਹਿੰਦੇ ਉਹਨਾਂ ਦੇ ਹੁੰਦੇ ਆ, ਉਹ 1 ਲੱਖ ਕਲਾਇੰਟ ਜਿਹੜਾ, ਕਸਟਮਰ ਜਿਹੜਾ, ਕੰਜ਼ਿਊਮਰ ਜਿਹੜਾ ਹੈ, ਉਹ ਖਰੀਦ ਰਿਹਾ, 1 ਮਿੰਟ 'ਚ 1 ਲੱਖ ਜੁੜ ਰਿਹਾ ਉਹਨਾਂ ਦੇ ਨਾਲ। ਇਹ ਛੋਟੀ ਗੱਲ ਨਹੀਂ।
ਗਲੋਬਲੀ?
ਗਲੋਬਲੀ, ਬਿਲਕੁਲ ਗਲੋਬਲੀ। ਸਾਡੇ ਜਿਹੜੇ ਇੰਡੀਆ ਦੀ ਅਗਰ ਗੱਲ ਕਰੀਏ, ਭਾਰਤ ਦੀ ਗੱਲ ਕਰੀਏ ਤਾਂ 71% ਜਿਹੜੇ ਲੋਕ ਨੇ ਉਹ ਸੋਚਦੇ ਨੇ ਕਿ ਅਸੀਂ ਜਿਹੜੀ ਸ਼ਾਪਿੰਗ ਕਰਨੀ ਹੈ ਉਹ ਫੈਸਟੀਵਲ ਸੀਜ਼ਨ 'ਚ ਕਰੀਏ।
ਜੀ ਜੀ
ਲੇਕਿਨ ਜਿਹੜੇ ਫੋਰਨਰਸ ਨੇ, ਲਾਈਕ ਅਗਰ ਮੈਂ ਅਮਰੀਕਨਸ ਦੀ ਗੱਲ ਕਰਾਂ, ਉਹ 53% ਜਿਹੜੇ ਉਹ ਫੋਰਨਰਸ ਨੇ, ਉਹ ਅਮਰੀਕਨ ਜਿਹੜੇ, ਉਹ ਗਲੋਬਲ ਜਿਹੜਾ ਸਾਡਾ ਸੋਸ਼ਲ ਮੀਡੀਆ ਆ ਉਹਦੇ ਤੋਂ ਹਰ ਸੈਟਰਡੇ ਸੰਡੇ ਸ਼ਾਪਿੰਗ ਕਰਦੇ ਨੇ, 53% ਜਿਹੜੇ ਅਮਰੀਕਨਸ ਨੇ।
ਅਮਰੀਕਨ।
ਸੋ ਇਹਦਾ ਮਤਲਬ ਰੁਝਾਨ ਵੱਧ ਰਿਹਾ।
ਜੀ ਜੀ
ਰੁਝਾਨ ਵਧਣ ਦੇ ਨਾਲ ਨਾਲ ਲੋਕਾਂ ਨੂੰ ਵੀ ਫਾਇਦਾ, ਇਹ 'ਚ ਕੋਈ ਸ਼ੱਕ ਨਹੀਂ। ਕੰਜ਼ਿਊਮਰ ਜਿਹੜੇ ਨੇ ਜਾਂ ਕਸਟਮਰ ਜਿਹੜੇ ਨੇ, ਜਿਨ੍ਹਾਂ ਨੂੰ ਪਹਿਲਾਂ ਆ ਕੇ ਜਾ ਕੇ ਲੈਣਾ ਪੈਂਦਾ ਸੀ ਸਮਾਨ, ਹੁਣ 24/7, ਮਤਲਬ ਕਹਿ ਲਓ ਕਿ ਸਾਰਾ ਦਿਨ ਰਾਤ ਉਹ ਅਵੇਲੇਬਲ ਹੈ ਉਹਨਾਂ ਕੋਲ, ਕਸਟਮਰ ਦੇ ਕੋਲ ਚੀਜ਼ ਅਵੇਲੇਬਲ, ਜਦੋਂ ਦਿਲ ਕਰਦਾ ਮੰਗਵਾ ਸਕਦਾ। ਈਵਨ ਦਾ ਕਿ ਹੁਣ ਇੱਦਾਂ ਦੀਆਂ ਕੰਪਨੀਆਂ ਆ ਗਈਆਂ ਜਿਨ੍ਹਾਂ ਨੇ ਕਿਹਾ ਵਿਦਇਨ 10 ਮਿੰਟਸ, ਅਸੀਂ 10 ਮਿੰਟ ਤੱਕ ਤੁਹਾਡੇ ਘਰ ਸਮਾਨ ਪਹੁੰਚਾ ਦਾਂਗੇ। ਤੁਸੀਂ ਮੋਬਾਈਲ ਤੇ ਦੇਖੋ, ਨਾਲ ਨਾਲ ਉਹ ਦੱਸ ਰਿਹਾ ਕਿ ਬੰਦਾ ਕਿੱਥੇ ਪਹੁੰਚਿਆ, 5 ਮਿੰਟ 'ਚ ਪਹੁੰਚਿਆ, 3 ਮਿੰਟ 'ਚ ਪਹੁੰਚਿਆ। ਔਰ ਈਵਨ ਤੱਕ ਕਿ ਤੁਹਾਨੂੰ ਉਹ ਇਦਾਂ ਦੀਆਂ ਫੈਸਿਲਿਟੀਜ਼, ਕੂਪਨਸ ਫੈਸਿਲਿਟੀਜ਼, ਜਾਂ ਜਿੱਦਾਂ ਸਵੇਰੇ ਸੁੱਤੇ ਉੱਠਦੇ ਤੁਹਾਨੂੰ ਇੱਕ ਮੈਸੇਜ ਆਉਂਦਾ ਹੈ ਕੰਪਨੀ ਤੋਂ ਕਿ ਅੱਜ ਤੁਹਾਨੂੰ 200 ਰੁਪਏ ਆਫ ਕਰ ਰਹੇ ਹਾਂ। ਜਿਹੜੀ ਚੀਜ਼ ਤੁਸੀਂ ਬਾਜ਼ਾਰ 'ਚੋਂ 160 ਰੁਪਏ ਦੀ ਲੈਣੀ, ਕਈ ਵਾਰ 20 20 30 ਰੁਪਏ ਦੀ ਤੁਹਾਨੂੰ ਮਿਲ ਜਾਂਦੀ ਹੈ। ਇਹ ਫਾਇਦੇ ਨੇ ਇਹਨਾਂ ਦੇ।
ਫਾਇਦੇ।
ਲੇਕਿਨ ਹੁਣ ਤੁਸੀਂ ਇੱਕ ਬੜੀ ਵੱਡੀ ਗੱਲ ਕਹੀ ਹੈ ਵੀ ਕਈ ਵਾਰ ਤਾਂ ਇਹੋ ਜਿਹੀ ਚੀਜ਼ ਹੋ ਜਾਂਦੀ ਵੀ 10 ਮਿੰਟ ਦੇ ਵਿੱਚ ਤੁਹਾਡੇ ਘਰੇ ਇੱਕ ਕੰਪਨੀ ਵਾਲੇ ਪੁੱਜਦਾ ਕਰ ਦਿੰਦੇ ਨੇ ਸਮਾਨ, ਗਰੋਸਰੀ ਹੋਵੇ ਜਾਂ ਦੁਨੀਆ ਭਰ ਦੀ ਜਿਹੜੀ ਚੀਜ਼ ਤੁਸੀਂ ਅਵੇਲੇਬਲ ਮੰਗਣਾ ਚਾਹੁੰਦੇ। ਲੇਕਿਨ ਇਹਦੇ ਨਾਲ ਇੱਕ ਸਵਾਲ ਹੋਰ ਉੱਠ ਕੇ ਆਇਆ ਵੀ ਇਹ ਸ਼ਹਿਰਾਂ ਦੀ ਗੱਲ ਹੋਈ ਹੈ, ਮੈਡਮ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਵੀ ਸ਼ਹਿਰਾਂ ਦੇ ਨਾਲ ਨਾਲ ਕੀ ਤੁਸੀਂ ਸਮਝਦੇ ਹੋ ਵੀ ਰੂਰਲ ਏਰੀਆ 'ਚ, ਪੇਂਡੂ ਖੇਤਰਾਂ 'ਚ ਵੀ ਇਹ ਰੁਝਾਨ ਇੰਨੀ ਹੀ ਤੇਜ਼ੀ ਨਾਲ ਵੱਧ ਰਿਹਾ ਜਿਸ ਤਰ੍ਹਾਂ ਇਹ ਦੱਸ ਰਹੇ ਹੋ?
ਜੀ ਸਰ।
ਬਿਲਕੁਲ, ਮਨੋਜ ਜੀ ਨੇ ਬੜੇ ਅੱਛੇ ਸਾਨੂੰ ਆਂਕੜੇ ਦੱਸੇ ਵੀ ਹੈ ਤੇ ਜਿਵੇਂ ਤੁਸੀਂ ਕਿਹਾ, ਸ਼ਹਿਰਾਂ ਦੇ ਨਾਲ ਨਾਲ ਪੇਂਡੂ ਖੇਤਰਾਂ 'ਚ ਵੀ ਇਹਦਾ ਰੁਝਾਨ ਵੱਧ ਹੀ ਰਿਹਾ ਹੈ। ਸਭ ਤੋਂ ਇਹਦਾ ਵਧੀਆ ਐਗਜ਼ਾਮਪਲ ਇਹ ਹੈ ਕਿ ਜਿਵੇਂ ਸਹੂਲੀਅਤ ਹੈ, ਸਭ ਤੋਂ ਬੜਾ ਗੱਲ ਕਿ ਜਿਵੇਂ
ਨਹੀਂ, ਕਈ ਚੀਜ਼ਾਂ, ਕਈ ਕੰਪਨੀਆਂ ਜਿਸ ਤਰ੍ਹਾਂ ਕੰਪਨੀਆਂ ਨਾਲ ਲੈ ਰਹੇ ਨੇ ਵੀ 10 ਮਿੰਟ ਤੁਹਾਡੇ ਘਰੇ ਲੈ ਕੇ ਆ ਜਾਂਦੀ ਹੈ, ਹਲੇ ਮੇਰੇ ਹਿਸਾਬ ਨਾਲ ਉਹ ਰੂਰਲ ਏਰੀਆ 'ਚੋਂ ਕੰਪਨੀਆਂ ਕੰਮ ਨਹੀਂ ਕਰ ਰਹੀਆਂ।
ਬਿਲਕੁਲ ਸਹੀ ਤੁਸੀਂ ਬੋਲ ਰਹੇ ਹੋ। ਰੂਰਲ ਏਰੀਆ 'ਚ 10 ਮਿੰਟ ਵਾਲੀ ਤਾਂ ਚਲੋ ਅਜੇ ਸ਼ਾਇਦ ਨਹੀਂ ਪਹੁੰਚ ਸਕੀ ਹੈ, ਪਰ ਤੁਸੀਂ ਹਫ਼ਤੇ ਬਾਅਦ ਜਾਂ ਫਿਰ 8 ਜਾਂ 10 ਦਿਨ ਦੇ ਬਾਅਦ ਤੱਕ ਕੋਈ ਨਾ ਕੋਈ ਪ੍ਰੋਡਕਟ ਜਿਹੜਾ ਤੁਹਾਡੇ ਬਾਜ਼ਾਰ 'ਚ ਨਹੀਂ ਹੈਗਾ, ਉਹ ਅਸੀਂ ਆਪਣੇ ਘਰ 'ਚ ਮੰਗਵਾ ਸਕਦੇ ਹਾਂ। ਤੇ ਜਿੰਨੀ ਆਪਣੇ ਕੋਲ ਵੈਰਾਈਟੀ ਹੋ ਗਈ ਹੈ ਕਿ ਹਰ ਇੱਕ ਉਤਪਾਦ ਅਲੱਗ-ਅਲੱਗ ਤਰ੍ਹਾਂ ਦਾ, ਅਲੱਗ-ਅਲੱਗ ਕੀਮਤਾਂ, ਤੇ ਅਸੀਂ ਉਹਨਾਂ ਦੀ ਤੁਲਨਾ ਵੀ ਕਰ ਸਕਦੇ ਹਾਂ ਕਿ ਕਿੱਥੋਂ ਸਾਨੂੰ ਕੋਈ ਆਪਣਾ ਇਹ ਪ੍ਰੋਡਕਟ ਸਸਤਾ ਮਿਲ ਰਿਹਾ ਹੈ ਕਿੱਥੋਂ, ਤੇ ਫਿਰ ਆਪਾਂ ਆਪਣੇ ਬਜਟ ਦੇ ਹਿਸਾਬ ਨਾਲ ਆਪਾਂ ਪਲਾਨ ਕਰ ਸਕਦੇ ਹਾਂ ਕਿ ਅਸੀਂ ਆਪਣਾ ਇਹ ਪ੍ਰੋਡਕਟ ਕਿੱਥੋਂ ਖਰੀਦਣਾ ਹੈ। ਤੇ ਹੁਣ ਅੱਜਕੱਲ ਜਿਵੇਂ ਰਿਵਿਊਜ਼ ਹੈ ਜਾਂ ਰੇਟਿੰਗਸ ਹੈ, ਤੇ ਅੱਜਕੱਲ ਜਿਹੜਾ ਗ੍ਰਾਹਕ ਹੈ ਕਾਫੀ ਜਾਗਰੂਕ ਵੀ ਹੋ ਚੁੱਕਿਆ ਹੈ, ਤੇ ਕੋਈ ਜਿਵੇਂ ਕੋਈ ਨਵਾਂ ਪ੍ਰੋਡਕਟ ਲੈਣਾ ਹੈ, ਨਵਾਂ ਕੋਈ ਉਤਪਾਦ ਲੈਣਾ ਹੈ, ਉਹ ਪਹਿਲਾਂ ਦੇਖਦਾ ਹੈ ਕਿ ਉਹਨੂੰ ਲੈਣ ਵਾਲੇ ਜਿਹੜੇ ਪੁਰਾਣੇ ਗ੍ਰਾਹਕ ਨੇ, ਉਹਨਾਂ ਨੇ ਕਿਸ ਤਰ੍ਹਾਂ ਦੇ ਰਿਵਿਊ ਦਿੱਤੇ ਨੇ, ਕਿਸ ਤਰ੍ਹਾਂ ਦੇ ਕਮੈਂਟ ਦਿੱਤੇ ਨੇ, ਤੇ ਉਹਨਾਂ ਦੇ ਕਮੈਂਟਾਂ ਦੇ ਹਿਸਾਬ ਨਾਲ ਵੀ ਫਿਰ ਉਹ ਆਪਣਾ ਡਿਸੀਜਨ ਲੈਂਦਾ ਕਿ ਹਾਂ, ਮੈਨੂੰ ਇਹ ਪ੍ਰੋਡਕਟ ਲੈਣਾ ਚਾਹੀਦਾ ਜਾਂ ਨਹੀਂ ਲੈਣਾ
ਨਹੀਂ ਲੈਣਾ ਚਾਹੀਦਾ। ਇੱਕ ਮਨੋਜ ਜੀ, ਗੱਲ ਆਉਂਦੀ ਹੈ ਉੱਠ ਕੇ ਬਈ ਬਹੁਤ ਸਾਰੀਆਂ ਕੰਪਨੀਆਂ ਅੱਜ ਮਾਰਕੀਟ ਦੇ ਵਿੱਚ ਆ ਗਈਆਂ, ਆਨਲਾਈਨ ਮਾਰਕੀਟ ਜਦੋਂ ਆਪਾਂ ਆਨਲਾਈਨ ਮਾਰਕੀਟ ਦੇ ਵਿੱਚ ਸਰਚ ਕਰਦੇ ਹਾਂ, ਕੋਈ ਕਦੀ ਕਦੀ ਆਹ ਕੰਪਨੀ ਹੈ, ਕਦੀ ਉਹ ਕੰਪਨੀ ਹੈ, ਤੁਸੀਂ Facebook ਖੋਲ ਕੇ ਬੈਠ ਜਾਓ ਤਾਂ ਮੇਰੇ ਖਿਆਲ ਹਜ਼ਾਰਾਂ ਹੀ ਤੁਹਾਨੂੰ ਐਡਵਰਟਾਈਜ਼ ਮਿਲ ਇਹ ਕਿੱਥੋਂ ਪਤਾ ਲੱਗੇਗਾ ਵੀ ਇਹ ਕੰਪਨੀ ਸਹੀ ਹੈ?
ਜੀ ਬਿਲਕੁਲ ਬਿਲਕੁਲ ਸਰ। ਜੀ ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਮੈਡਮ ਨੇ ਇੱਕ ਚੀਜ਼ ਤਾਂ ਕਹਿ ਦਿੱਤੀ ਵੀ ਤੁਸੀਂ ਉਹਦੀ TRP ਦੇਖ ਸਕਦੇ ਹੋ, ਉਹਦੇ ਸਟਾਰਸ ਕਿੰਨੇ ਲੱਗੇ ਆ, 4 ਸਟਾਰ, 5 ਸਟਾਰ, ਕੀ ਹੈਗਾ। ਲੇਕਿਨ ਇਹ ਕਿਸ ਤਰ੍ਹਾਂ ਪਤਾ ਲੱਗੇਗਾ ਵੀ ਇਹ ਜੋ ਵੇਚ ਰਿਹਾ ਹੈ, ਜੋ ਦਿਖਾ ਰਿਹਾ ਹੈ, ਇਹੀ ਪ੍ਰੋਡਕਟ ਸਹੀ ਹੈ?
ਇਹਦੇ ਲਈ ਬੜਾ ਸੌਖਾ ਤਰੀਕਾ ਹੈ ਜੀ। ਤੁਸੀਂ ਇੰਟਰਨੈਟ ਤੇ ਜਾਓ, ਉੱਥੇ ਅਥੈਂਟੀਕੇਟਡ ਵੈਬਸਾਈਟਸ ਨੇ ਜਿਹੜੀਆਂ ਕਿ ਤੁਹਾਨੂੰ ਰੇਟਿੰਗ ਦੇਣਗੀਆਂ। ਇੱਕ ਤਾਂ ਗੂਗਲ ਸਭ ਤੋਂ ਵਧੀਆ। ਤੁਸੀਂ ਕਹਿ ਸਕਦੇ ਹੋ ਕਿ ਗੂਗਲ 'ਚ ਥੋੜਾ ਬਹੁਤਾ ਹੇਰਾਫੇਰੀ ਹੋ ਸਕਦੀ ਹੈ, ਲੇਕਿਨ ਸੈਂਟਰ ਗਵਰਨਮੈਂਟ ਦੀਆਂ ਵੀ ਜਿਹੜੀਆਂ ਕੰਜ਼ਿਊਮਰ ਰਿਲੇਟਡ ਵੈਬਸਾਈਟਸ ਹੈ, ਉੱਥੇ ਜਾ ਕੇ ਤੁਸੀਂ ਸਟੱਡੀ ਕਰ ਸਕਦੇ ਹੋ ਕਿ ਆਹ ਜਿਹੜੀਆਂ ਵੈਬਸਾਈਟਸ ਨੇ ਇਹ ਜੈਨੂਅਨ ਨੇ, ਔਰ ਉਹਨਾਂ ਨੇ ਇਹ ਵੀ ਨਾਲ ਲਿਖਿਆ ਹੁੰਦਾ ਹੈ ਕਿ ਇਹਨਾਂ ਵੈਬਸਾਈਟ ਤੇ ਹੀ ਤੁਸੀਂ ਜਾ ਕੇ ਕੋਸ਼ਿਸ਼ ਕਰੋ ਸ਼ਾਪਿੰਗ ਕਰੋ। ਉਹਨਾਂ ਰੇਟਿੰਗ ਦਿੱਤੀ ਆ। ਅਫੀਸ਼ੀਅਲ ਗਵਰਨਮੈਂਟ ਆਫ ਇੰਡੀਆ ਦੀਆਂ ਵੈਬਸਾਈਟਸ ਨੇ, ਪ੍ਰਾਈਵੇਟ ਦੀਆਂ ਨਹੀਂ ਗੱਲ ਕਰ ਰਿਹਾ। ਸੋ ਬੈਸਟ ਵੇ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਜਦੋਂ ਵੀ ਕੋਈ ਸ਼ਾਪਿੰਗ ਕਰਨੀ ਆ, ਉਹਦੀ ਅਥੈਂਟਿਸਿਟੀ ਜ਼ਰੂਰ ਸਟੱਡੀ ਕਰੋ ਕਿ ਕਿਹੜੀ ਵੈਬਸਾਈਟ ਤੋਂ ਜਾ ਕੇ ਸਾਨੂੰ ਇਹ ਸ਼ਾਪਿੰਗ ਕਰਨੀ ਆ, ਤਾਂ ਕਿ ਜਿਹੜੀ ਸਾਡੀ ਸ਼ਾਪਿੰਗ ਆ ਉਹ ਸਿਕਿਉਰ ਤਰੀਕੇ ਨਾਲ ਹੋ ਪਾਏ, ਸਾਨੂੰ ਉਹਦਾ ਕੋਈ ਨੁਕਸਾਨ ਨਾ ਹੋਏ। ਅਸੀਂ ਇੱਕ ਤਾਂ ਪੈਸੇ ਖਰਚ ਰਹੇ ਹਾਂ। ਕੋਸ਼ਿਸ਼ ਕਰੋ ਆਨਲਾਈਨ ਜਦੋਂ ਸ਼ਾਪਿੰਗ ਕਰ ਰਹੇ ਹੋ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਘੱਟ ਯੂਜ਼ ਕਰੋ, ਕੈਸ਼ ਔਨ ਡਿਲੀਵਰੀ ਤੇ ਜ਼ਰੂਰ ਰਹੋ।
ਫਾਇਦਿਆਂ ਦੀ ਗੱਲ ਕਰਦੇ ਹਾਂ ਪਹਿਲਾਂ, ਫਿਰ ਨੁਕਸਾਨ ਦੀ ਗੱਲ ਕਰਾਂਗੇ, ਫਿਰ ਸੋਚਾਂਗੇ ਵੀ ਜੇ ਕਿਸੇ ਬੰਦੇ ਨਾਲ ਫਰਾਡ ਹੁੰਦਾ ਹੈ ਕਿਸ ਤਰ੍ਹਾਂ ਗੱਲ ਕਰਾਂਗੇ। ਲੇਕਿਨ ਮੈਂ ਮੈਮ ਤੁਹਾਡੇ ਤੋਂ ਫਿਰ ਸ਼ੁਰੂ ਕਰਾਂਗਾ ਵੀ ਜੇ ਅਸੀਂ ਕਹੀਏ ਫਾਇਦੇ, ਆਨਲਾਈਨ ਸ਼ਾਪਿੰਗ ਦੇ ਫਾਇਦੇ ਕੀ ਨੇ? ਦੇਖੋ, ਸਭ ਤੋਂ ਪਹਿਲੀ ਗੱਲ ਹੋ ਗਈ, ਅਸੀਂ ਸ਼ਹਿਰਾਂ ਦੇ ਵਿੱਚ ਜਾਂਦੇ ਸੀਗੇ, ਮਾਰਕੀਟ ਦੇ ਵਿੱਚ, ਸ਼ਹਿਰ ਹੋਵੇ ਪਿੰਡ ਹੋਵੇ, ਆਪਾਂ ਦੁਕਾਨਦਾਰ ਕੋਲ ਜਾਂਦੇ ਸੀ, ਸਾਡੀ ਇੱਕ ਰਿਲੇਸ਼ਨਸ਼ਿਪ ਵੱਧਦੇ ਸੀਗੇ ਦੁਕਾਨਦਾਰ ਨਾਲ, ਸਾਡੇ ਸੁੱਖ ਦੁੱਖ ਦੇ ਵਿੱਚ ਉਹ ਕੰਮ ਆਉਂਦਾ ਸੀਗਾ, ਸਾਡੇ ਕੋਲ ਪੈਸੇ ਜੇਬ 'ਚ ਨਹੀਂ ਸੀ ਹੁੰਦੇ, ਸਾਨੂੰ ਉਧਾਰ ਵੀ ਦੇ ਦਿੰਦਾ ਸੀ ਉਹ ਬੰਦਾ ਵੀ ਚੱਲ ਲੈ ਜਾ ਯਾਰ, ਕੋਈ ਨਹੀਂ, ਮਹੀਨਾ ਭਰ ਖਾਓ। ਔਰ ਲੇਕਿਨ ਹੋਇਆ ਕੀ ਵੀ ਜਦੋਂ ਅੱਜ ਦੀ ਇਹ ਸ਼ਾਪਿੰਗ ਆਈ ਹੈ, ਅਸੀਂ ਉਹ ਚੀਜ਼ਾਂ ਵੀ ਕੱਟ ਆਫ ਕਰ ਰਹੇ ਹਾਂ। ਇਹਦਾ ਕੀ ਕਾਰਨ ਹੈਗਾ ਵੀ ਸਾਡੇ ਇੱਕ ਤਾਂ ਸਾਡੀ, ਮੈਂ ਮੰਨਦਾ ਵੀ ਸਾਡੇ ਬੱਚੇ ਬਾਹਰ ਆਲੇ ਦੁਆਲੇ ਇੱਧਰ ਉੱਧਰ ਹੋ ਗਏ, ਪੜ੍ਹਨ ਲਈ, ਸਟੱਡੀ ਕਰਨ ਲਈ ਬਾਹਰ ਚਲੇ ਗਏ। ਅਸੀਂ ਜਿਹੜੇ ਆਲੇ ਦੁਆਲੇ ਘਰਾਂ 'ਚ ਰਹਿੰਦੇ ਹਾਂ, ਇਕੱਲੇ ਰਹਿੰਦੇ ਹਾਂ, ਲੁੱਟਮਾਰ ਵੱਧ ਗਈ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਹੋ ਗਈਆਂ ਵੀ ਇਕੱਲੇ ਜਾਣ ਤੋਂ ਗੁਰੇਜ਼ ਕਰਦੇ। ਕੀ ਤੁਸੀਂ ਸਮਝਦੇ ਹੋ ਵੀ ਇਹਦੇ ਫਾਇਦੇ ਕੀ ਨੇ? ਨੁਕਸਾਨ ਤਾਂ ਮੈਨੂੰ ਜ਼ਿਆਦਾ ਦਿਖ ਰਹੇ, ਵੀ ਫਾਇਦੇ ਕੀ ਨੇ ਇਸ ਦੇ ਵਿੱਚ?
ਸ਼ੰਮੀ ਜੀ, ਜੇ ਮੈਂ ਫਾਇਦਿਆਂ ਦੀ ਗੱਲ ਕਰਾਂ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ, ਸਹੂਲੀਅਤ ਤਾਂ ਹੈਗੀ ਹੋਈ ਹੈ।
ਸਹੂਲੀਅਤ ਹੈਗੀ ਹੈ, ਬਿਲਕੁਲ।
ਤੇ ਅੱਜ ਦੇ ਦੌਰ 'ਚ ਜਿਵੇਂ ਪੈਸੇ ਹਰ ਕੋਈ ਬਚਾਉਣਾ ਚਾਹੁੰਦਾ ਹੈ, ਤੇ ਸਾਨੂੰ ਅਲੱਗ-ਅਲੱਗ ਵੈਬਸਾਈਟ ਜਾਂ ਐਪਸ ਤੋਂ ਅਲੱਗ-ਅਲੱਗ ਤਰ੍ਹਾਂ ਦੇ ਡਿਸਕਾਊਂਟ ਜਾਂ ਆਫਰਸ, ਜਾਂ ਬੈਂਕ ਵਾਲੇ ਵੀ ਜਿਵੇਂ ਕੈਸ਼ਬੈਕ ਦੇ ਆਫਰ ਦੇ ਦਿੰਦੇ ਆ ਜਾਂ ਕੁਝ ਪ੍ਰੋਮੋ ਕੋਡ ਮਿਲ ਜਾਂਦੇ ਨੇ। ਤੇ ਜਿਹੜੇ ਆਪਾਂ ਕੀ ਮਾਨਤਾ ਪ੍ਰਾਪਤ ਜਾਂ ਜਿਹੜੀ ਟਰਸਟਡ ਐਪਸ ਨੇ, ਜਿਵੇਂ ਮਨੋਜ ਜੀ ਨੇ ਵੀ ਦੱਸਿਆ ਕਿ ਆਪਾਂ ਵੈਰੀਫਾਈ ਕਰ ਸਕਦੇ ਹਾਂ, ਉਹਨਾਂ ਦੇ ਉੱਪਰ ਆਪਾਂ ਇਹ ਇਸਤੇਮਾਲ ਕਰ ਸਕਦੇ ਹਾਂ ਤੇ ਸਾਡਾ ਮਤਲਬ ਕਿ ਇਕਨੋਮਿਕਲੀ ਜਿਹੜਾ ਹੈ ਉਹ ਸਾਨੂੰ ਪੈਸਿਆਂ ਦੀ ਬਚਤ ਵੀ ਹੋ ਰਹੀ ਹੈ। ਇਹ ਸਭ ਤੋਂ ਵੱਡੀ ਗੱਲ ਹੈ, ਸਹੂਲੀਅਤ ਹੈ। ਤੇ ਪਹਿਲਾਂ ਜਿਵੇਂ ਜਿਵੇਂ ਰਿਟਰਨ ਜਾਂ ਐਕਸਚੇਂਜ ਦੇ ਵਿੱਚ ਅਸੀਂ ਫਸ ਜਾਂਦੇ ਸੀ, ਅੱਜ ਕੱਲ ਕੰਪਨੀਆਂ ਨੇ ਉਹ ਚੀਜ਼ ਹੀ ਬਹੁਤ ਸੌਖੀ ਕਰ ਦਿੱਤੀ ਹੈ ਕਿ ਸਾਨੂੰ ਜੇ ਚੀਜ਼ ਪਸੰਦ ਨਹੀਂ ਆ ਰਹੀ ਤਾਂ ਆਪਾਂ ਮੋੜ ਸਕਦੇ ਹਾਂ।
ਟਾਈਮ ਦੀ ਬਚਤ ਹੋ ਰਹੀ ਹੈ।
ਟਾਈਮ ਦੀ ਬਚਤ ਹੋ ਰਹੀ ਹੈ, ਬਿਲਕੁਲ ਜੀ। ਟਾਈਮ ਤਾਂ ਅੱਜ ਕੱਲ ਟਾਈਮ ਤੇ ਪੈਸੇ ਇਹਨਾਂ ਦੇ ਵਿੱਚ ਹੀ <laughs> ਚੱਲ ਰਿਹਾ ਕਿ ਟਾਈਮ ਬਚਾ ਲਓ ਜਾਂ ਪੈਸੇ ਬਚਾ ਲਓ ਆਪਣੇ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਟਾਈਮ ਸਾਡਾ ਜ਼ਿਆਦਾ ਬਚੇ।
ਮਨੋਜ ਜੀ, ਹਟ ਕੇ ਇਹਨਾਂ ਤੋਂ ਤੁਹਾਡੇ ਕੋਲ ਕੋਈ ਹੈ?
ਮੇਰੇ ਹਿਸਾਬ ਨਾਲ ਤਾਂ ਦੋਨੋਂ ਹੀ ਹੈ ਜੀ, ਟਾਈਮ ਔਰ ਪੈਸਾ ਦੋਨੋਂ ਬਚ ਰਹੇ ਨੇ।
ਦੋਨੋਂ ਬਚ
ਦੋਨੋਂ ਬਚ ਰਹੇ, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਵੈਬਸਾਈਟ ਤੇ ਜਾ ਕੇ ਕੰਪੈਰੀਜ਼ਨ ਬਹੁਤ ਵਧੀਆ ਕਰ ਸਕਦੇ ਹੋ। ਦੂਸਰਾ, ਕਈ ਵਾਰ ਇਹਨਾਂ ਵੈਬਸਾਈਟ ਦੇ ਅੰਦਰ ਅਗਰ ਤੁਸੀਂ ਥੋੜਾ ਬਹੁਤ ਗਿਆਨ ਰੱਖਦੇ ਹੋ, ਚਾਹੇ ਉਹ ਤੁਸੀਂ IT ਨਾਲ ਜੁੜੇ ਨਹੀਂ ਵੀ ਹੋ, ਲੇਕਿਨ ਤੁਸੀਂ ਦੇਖੋਗੇ ਕਈ ਵਾਰ ਉਹਨਾਂ ਦੇ ਆਫਰਸ ਲੱਗਦੇ ਨੇ। ਜਿੱਦਾਂ ਫੋਰ ਐਗਜ਼ਾਮਪਲ ਇੱਕ ਛੋਟੀ ਜਿਹੀ ਚੀਜ਼ ਆ, ਇੱਕ ਚੀਜ਼ ਉਹਨਾਂ ਨੇ ਅੱਜ ਸਵੇਰੇ 100 ਰੁਪਏ ਕੀਤੀ, ਕਈ ਵਾਰ ਉਹ ਦੁਪਹਿਰ ਨੂੰ ਆਫਰ ਲਾਉਂਦੇ ਨੇ, ਉਹੀ ਚੀਜ਼ 60 ਰੁਪਏ ਦੀ ਹੈ, 40 ਰੁਪਏ ਦੀ ਹੈ। ਇੱਕ ਤਾਂ ਬੱਚਾ ਜਿਹੜਾ ਉਹਨੂੰ ਦੇਖ ਰਿਹਾ, ਜਿਹੜੇ ਸ਼ਾਪਿੰਗ ਕਰਦੇ ਨੇ ਰੈਗੂਲਰ ਸਟੂਡੈਂਟ ਜਾਂ ਜਿਹੜੇ ਕਸਟਮਰ ਨੇ, ਇੱਕ ਤਾਂ ਉਹਨੂੰ ਜਿਹੜੀ 100 ਰੁਪਏ ਦੀ ਚੀਜ਼ ਸੀ 60 ਰੁਪਏ 'ਚ ਮਿਲ ਗਈ। ਦੂਸਰਾ ਉਹਨੂੰ ਜਾਣਾ ਨਹੀਂ ਪਿਆ।
ਜਿਨ੍ਹਾਂ ਨੇ ਸੋਚ ਲੈ ਲਈ ਉਹੀ ਚੀਜ਼, ਉਹ ਆਪਣੇ ਆਪ ਨੂੰ ਠੱਗਿਆ ਮਹਿਸੂਸ ਨਹੀਂ ਕਰਨਗੇ।
ਫੋਰ ਐਗਜ਼ਾਮਪਲ ਕਿੱਦਾਂ ਸਰ?
ਮੈਂ 100 ਰੁਪਏ ਦੀ ਲੈ ਕੇ ਆਇਆ। ਮੈਨੂੰ 9 ਵਜੇ ਮੇਰੇ ਕੋਲ ਟਾਈਮ 9 ਵਜੇ ਸੀ ਸਵੇਰੇ, ਮੈਂ 9 ਵਜੇ ਆਰਡਰ ਕਰ ਦਿੱਤਾ, ਉਸ ਤੋਂ ਬਾਅਦ ਮੈਂ ਆਪਣੇ ਆਫਿਸ ਚਲਾ ਗਿਆ। ਤੁਹਾਡੇ ਕੋਲ ਟਾਈਮ ਸੀ ਵੀ ਤੁਸੀਂ ਲੰਚ ਕਰਨ ਵੀ ਘਰ ਆਉਂਦੇ ਹੋ ਜਾਂ ਘਰ ਰਹਿੰਦੇ ਹੋ, ਉਦੋਂ ਉਸ ਕੀ ਲੱਗੀ ਹੋਈ ਸੀ 50 ਰੁਪਏ ਤੇ, ਤੁਸੀਂ ਫਟਾਫਟ ਆਰਡਰ ਕਰਤੀ 50 ਰੁਪਏ ਤੇ, ਮੈਨੂੰ ਪਤਾ ਲੱਗਦਾ ਤੁਸੀਂ 50 ਤੇ ਲਈ ਹੈ, ਮੈਂ 100 ਤੇ ਲੈ ਲਈ, ਮੈਂ ਆਪਣੇ ਆਪ ਨੂੰ ਠੱਗਿਆ
ਨਹੀਂ ਸਰ, ਇਹਨੂੰ ਠੱਗਿਆ ਨਹੀਂ ਕਹਿੰਦੇ, ਇਹਨੂੰ ਕਹਿੰਦੇ ਆ ਕਿ ਤੁਸੀਂ ਅਗਰ ਪੇਸ਼ੈਂਸਲੀ ਵੇਟ ਕਰ ਲਓ ਕੋਈ ਚੀਜ਼ ਨੂੰ ਲੈਣ ਤੋਂ ਪਹਿਲਾਂ, ਰੇਟਿੰਗ ਕੰਪੈਰੀਜ਼ਨ ਕਰੋ, ਸਟੱਡੀ ਕਰੋ ਕਿ ਜਿੱਦਾਂ ਹੁਣ ਫੋਰ ਐਗਜ਼ਾਮਪਲ ਮੈਂ ਸਟੱਡੀ ਕਰ ਰਿਹਾ ਕਿ ਮੇਰੀ ਆਹ ਕੰਪਨੀਆਂ ਇਹਨਾਂ ਇਹਨਾਂ ਦਿਨਾਂ 'ਚ ਇਹਨਾਂ ਇਹਨਾਂ ਟਾਈਮ ਦੇ ਵਿੱਚ ਅਗਰ ਦੇਖੋ ਤੁਸੀਂ ਪੈਸਾ ਬਚਾਉਣਾ, you have to do some effort, ਤੁਹਾਨੂੰ ਐਫਰਟ ਕਰਨੇ ਪੈਣਗੇ। ਉਹ ਐਫਰਟ ਅਗਰ ਉਹ ਬੰਦੇ ਨੇ ਕੀਤੇ ਹੁੰਦੇ ਤਾਂ ਉਹਦੇ 40 ਬਚ ਜਾਣੇ।
ਮਤਲਬ ਤੁਹਾਡੇ ਕੋਲ ਮਾਰਕੀਟ ਜਾਣ ਨੂੰ ਟਾਈਮ ਨਹੀਂ ਹੈ, ਲੇਕਿਨ ਉਹ ਵੈਬਸਾਈਟਾਂ ਨੂੰ ਤੇ ਨਿਗਾਹ ਰੱਖਣ ਨੂੰ ਤੁਹਾਡੇ ਕੋਲ ਟਾਈਮ ਹੈਗਾ, ਕਿਉਂਕਿ ਤੁਹਾਡੇ ਹੱਥ ਦੇ ਵਿੱਚ ਮੋਬਾਈਲ ਹੈਗਾ, ਤਾਂ ਤੁਸੀਂ ਉਹ ਰੱਖੀ ਰੱਖੋ ਵੀ ਕਦੋਂ ਉਹ ਸਸਤੀ ਹੋਏਗੀ, ਕਦੋਂ।
ਸਰ, ਉਹ ਨੋਟੀਫਿਕੇਸ਼ਨ ਭੇਜਦੇ ਨੇ। ਸਭ ਤੋਂ ਵਧੀਆ ਜਿਹੜੀ ਚੀਜ਼ ਹੈ, ਉਹ ਆਪਣੇ ਕੰਜ਼ਿਊਮਰ ਜਾਂ ਕਸਟਮਰ ਨੂੰ ਜੋੜੀ ਰੱਖਦੇ ਨੇ। ਗੁੱਡ ਮਾਰਨਿੰਗ ਦੇ ਨਾਲ ਤੁਹਾਨੂੰ ਇੱਕ ਮੈਸੇਜ ਆਏਗਾ, ਅੱਜ ਅਸੀਂ ਇੰਨੇ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ। ਬੰਦਾ ਆਪਣੇ ਆਪ ਇੰਟਰੈਕਟ ਕਰਦਾ ਉਹਨਾਂ ਨਾਲ। ਇਸ ਤਰ੍ਹਾਂ ਚੀਜ਼ਾਂ ਨੇ।
ਅੱਛਾ, ਹੁਣ ਇਸ ਤਰ੍ਹਾਂ ਸ਼ੁਰੂਆਤ ਤੁਹਾਡੇ ਤੋਂ ਹੀ ਕਰਦਾ ਮੈਂ।
ਹਾਂਜੀ।
ਫਰਾਡ
ਬਹੁਤ ਬੜਾ।
ਕਿਸ ਤਰ੍ਹਾਂ?
ਦੇਖੋ ਤੁਸੀਂ, ਅਗਰ ਮੈਂ ਜੋ ਸਭ ਤੋਂ ਪਹਿਲਾਂ ਥੋੜੀ ਦੇਰ ਪਹਿਲਾਂ ਗੱਲ ਕੀਤੀ ਸੀ ਕ੍ਰੈਡਿਟ ਕਾਰਡ ਔਰ ਡੈਬਿਟ ਕਾਰਡ, ਮੈਂ ਦੱਸਦਾ ਛੋਟੀ ਜਿਹੀ ਐਗਜ਼ਾਮਪਲ। ਫੋਰ ਐਗਜ਼ਾਮਪਲ, ਇੱਕ ਬੱਚਾ ਕਹਿੰਦਾ ਮੈਂ ਲੈਪਟਾਪ ਲੈਣਾ। ਉਹ ਲੈਪਟਾਪ ਲੈਣ ਗਿਆ, ਉਹਨੂੰ 60,000 ਦਾ ਲੈਪਟਾਪ ਨਜ਼ਰ ਆ ਰਿਹਾ। ਉਹ ਕੰਪੈਰੀਜ਼ਨ ਕਰਦਾ ਕਿ ਇਹ 60,000 ਸਸਤਾ ਹੈ ਅਗਰ ਇਹ ਕਨਫੀਗਰੇਸ਼ਨ ਲੈਣੀ ਆ। ਹੁਣ ਉਹ ਤੇ ਇੱਕ ਫੈਸਿਲਿਟੀ ਆ ਕਿ ਅਗਰ ਤੁਸੀਂ ਕ੍ਰੈਡਿਟ ਕਾਰਡ ਯੂਜ਼ ਕਰੋਗੇ ਤਾਂ ਅਸੀਂ 15% ਹੋਰ ਦੇ ਦਾਂਗੇ ਆਫ। ਹੁਣ ਉਹਦੇ ਨਾਲ ਕੀ ਹੋਇਆ? ਇੱਕ ਤਾਂ ਬੰਦੇ ਨੇ ਜਿੰਨੇ ਕ੍ਰੈਡਿਟ ਕਾਰਡ ਯੂਜ਼ ਕੀਤਾ, ਉਹ ਤੇ ਕ੍ਰੈਡਿਟ ਹੋ ਜਾਊਗਾ। ਦੂਸਰਾ, ਬੈਂਕ ਨੂੰ ਫਾਇਦਾ ਹੋ ਗਿਆ। ਤੀਸਰਾ, ਉਹਦੀ ਸਾਰੀ ਪਰਸਨਲ ਡਿਟੇਲ ਉੱਥੇ ਚਲੀ ਗਈ। ਹੁਣ ਅਗਰ ਤਾਂ ਬੈਂਕ ਉਹਨੂੰ ਸਿਕਿਉਰ ਰੱਖਦੀ ਹੈ ਤਾਂ ਬਹੁਤ ਹੀ ਵਧੀਆ, ਲੇਕਿਨ ਹੈਕਰਸ ਜਿਹੜੇ ਬੈਠੇ ਨੇ, ਉਹ ਇੱਦਾਂ ਦੀ ਇਨਫੋਰਮੇਸ਼ਨ ਨੂੰ ਤਾਂ ਕੈਰੀ ਕਰਦੇ ਆ, ਉਹ ਫਿਰ ਤੁਹਾਡੇ ਅਕਾਊਂਟਸ ਤੱਕ ਪਹੁੰਚ ਜਾਣਗੇ। ਇਹ ਸਭ ਤੋਂ ਵੱਡਾ ਨੁਕਸਾਨ ਹੈ ਆਨਲਾਈਨ ਸਿਸਟਮ ਦਾ। ਉਸ ਤੋਂ ਬਾਅਦ ਜੇਕਰ ਤੁਹਾਡੀ ਇਨਫੋਰਮੇਸ਼ਨ ਚਲੀ ਗਈ, ਈਮੇਲ ਚਲਾ ਗਿਆ, ਬਰਥ ਸਰ, ਤੁਹਾਡਾ ਡੇਟ ਆਫ ਬਰਥ ਚਲਾ ਗਿਆ, ਤੁਹਾਡੀ ਪਰਸਨਲ ਇਨਫੋਰਮੇਸ਼ਨ, ਪਾਸਵਰਡ ਚਲੇ ਗਏ। ਕਈ ਵਾਰ ਤੁਸੀਂ ਦੇਖਣਾ ਤੁਹਾਨੂੰ ਬਿਨਾਂ ਮਤਲਬ ਤੋਂ ਕਾਲਸ ਆ ਰਹੀਆਂ ਨੇ, ਉਹ ਇਹਨਾਂ ਕਾਰਨ ਹੀ ਆਉਂਦੀਆਂ ਨੇ ਸਰ।
ਮੈਡਮ, ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਵੀ ਅਸੀਂ ਆਰਡਰ ਕਰਦੇ ਹਾਂ ਚੰਗੀ ਵੈਬਸਾਈਟ ਦੇਖ ਕੇ, ਜਿਸ ਤਰ੍ਹਾਂ ਕਿ ਜਾਂ Facebook ਤੇ ਦੇਖ ਕੇ ਆਰਡਰ ਕਰਦੇ ਹਾਂ ਅਸੀਂ ਕੋਈ ਚੀਜ਼ ਨੂੰ। ਬਹੁਤ ਸਾਰੇ ਅਸੀਂ ਨਿਊਜ਼ ਦੇਖਦੇ ਰਹਿੰਦੇ ਹਾਂ, ਆਪਣੇ ਇਹਦੇ ਤੇ ਵੀ ਆ ਜਾਂਦੀਆਂ ਨੇ, WhatsApp ਵਗੈਰਾ ਜਾਂ ਦੂਸਰੇ ਨਿਊਜ਼ ਦੇਖਦੇ ਹਾਂ ਵੀ ਕਿਸੇ ਨੇ ਕੋਈ ਚੀਜ਼ ਮੰਗਾਈ, ਆਰਡਰ ਕਰ ਦਿੱਤੀ। ਮੰਨ ਲਓ ਕਿਸੇ ਨੇ ਆਈ ਆਫਰ ਆ ਗਈ ਵੀ ਮੈਂ ਤੁਹਾਨੂੰ ਜਿਹੜਾ ਹੈਗਾ ਉਹ ਲੱਖ ਰੁਪਏ ਵਾਲਾ ਮੋਬਾਈਲ 35,000 ਰੁਪਏ, 40,000 ਰੁਪਏ ਚ ਦੇ ਰਿਹਾ, ਜਿਸ ਤਰ੍ਹਾਂ ਕਿ ਆਫਰ ਆਉਂਦੀ ਹੈ, ਦੇਖਦੇ ਰਹੋ, ਕਰ ਦਿੱਤੀ। ਉਹ ਤੋਂ ਬਾਅਦ ਉਸ ਬੰਦੇ ਨੇ ਚਾਹੇ ਪ੍ਰੀਪੇਡ ਪੈਸੇ ਦੇ ਦਿੱਤੇ ਆ, ਚਾਹੇ ਉਹਨੇ ਪੋਸਟਪੇਡ ਪੈਸੇ ਦਿੱਤੇ ਆ, ਉਹ ਗੱਲ ਘਰ ਆਏ ਤੇ ਵੀ ਪੈਸੇ ਦੇ ਦਿੱਤੇ ਉਹਨੇ ਵੀ ਆ ਗਏ। ਉਹ ਤੋਂ ਬਾਅਦ ਉਹ ਬੜਾ ਖੁਸ਼ ਹੁੰਦਾ ਵੀ ਮੇਰਾ ਤਾਂ ਦੇਖੋ ਜੀ ਇੰਨੇ 35,000 ਰੁਪਏ ਦੇ ਵਿੱਚ ਮੈਨੂੰ ਲੱਖ ਰੁਪਏ ਵਾਲਾ ਮੋਬਾਈਲ ਮਿਲ ਗਿਆ। ਜਦੋਂ ਮੋਬਾਈਲ ਖੋਲਦਾ ਤਾਂ ਉਹਦੇ ਵਿੱਚੋਂ ਇੱਕ ਸਾਬਣ ਦੀ ਟਿੱਕੀ ਮਿਲਦੀ ਹੈ।
ਬਿਲਕੁਲ ਬਿਲਕੁਲ।
ਉਸ ਤੇ ਕੀ ਹੋਵੇ ਜੀ?
ਇਹ ਤੁਸੀਂ ਬਹੁਤ ਵਧੀਆ ਉਦਾਹਰਨ ਵੀ ਦਿੱਤੀ ਹੈ ਤੇ ਪਿੱਛੇ ਅਸੀਂ ਖਬਰਾਂ 'ਚ ਵੀ ਇਹੋ ਜਿਹੇ ਗੱਲਾਂ ਸੁਣੀਆਂ ਹੈ ਕਿ ਆਰਡਰ ਕੁਝ ਹੋਰ ਕੀਤਾ ਤਾਂ ਜਦ ਖੋਲ੍ਹ ਕੇ ਦੇਖਿਆ ਤਾਂ ਕੁਝ ਹੋਰ ਹੀ ਨਿਕਲਿਆ ਆ। ਤੇ ਇਹਦੇ ਵਿੱਚ ਜੇ ਤਾਂ ਤੁਸੀਂ ਜਿਹੜੀ ਟਰਸਟਡ ਐਪਸ ਜਾਂ ਟਰਸਟਡ ਵੈਬਸਾਈਟਸ ਹੈ, ਜੇ ਤੁਸੀਂ ਉੱਥੋਂ ਖਰੀਦਦਾਰੀ ਕੀਤੀ ਹੈ, ਫਿਰ ਤਾਂ ਉਹਨਾਂ ਦਾ ਇੱਕ ਪ੍ਰੋਪਰ ਪ੍ਰੋਸੀਜਰ, ਪਾਲਿਸੀ ਰਹਿੰਦੀ ਹੈ ਕਿ ਕਿਸ ਤਰ੍ਹਾਂ ਤੁਸੀਂ ਉਹਨੂੰ ਰਿਟਰਨ ਕਰਨਾ ਜਾਂ ਰਿਫੰਡ ਕਰਨਾ ਹੈ। ਪਰ ਜੇ ਤੁਸੀਂ ਕਿਸੇ ਸੋਸ਼ਲ ਮੀਡੀਆ ਦੇ ਥਰੂ ਤੁਸੀਂ ਖਰੀਦਦਾਰੀ ਕੀਤੀ ਹੈ, ਫਿਰ ਤੁਹਾਨੂੰ ਇੱਕ ਵਾਰ ਦੁਬਾਰਾ ਸੋਚਣਾ ਪਏਗਾ ਕਿ ਜਿਹੜੀ ਜਗ੍ਹਾ ਤੋਂ ਤੁਸੀਂ ਲਿਆ, ਜਿਹੜੇ ਸੈਲਰ ਤੋਂ ਤੁਸੀਂ ਉਹ ਲਿਆ, ਕਿ ਉਹ ਟਰਸਟਡ ਸੀਗਾ ਜਾਂ ਨਹੀਂ। ਤੇ ਜੇ ਹੁਣ ਦੇਰ ਹੋ ਚੁੱਕੀ ਹੈ, ਤੁਹਾਡੇ ਕੋਲ ਕੋਈ ਉਹਦਾ ਪ੍ਰੂਫ ਨਹੀਂ ਹੈਗਾ, ਤਾਂ ਸਭ ਤੋਂ ਪਹਿਲਾ ਕਦਮ ਤਾਂ ਸਾਨੂੰ ਸਾਈਬਰ ਪੁਲਿਸ ਨੂੰ ਹੀ ਇਨਫੋਰਮ ਕਰਨਾ ਚਾਹੀਦਾ ਹੈ।
ਜੀ ਜੀ
ਹਾਂਜੀ। ਤੇ ਹਮੇਸ਼ਾ ਸੋਸ਼ਲ ਮੀਡੀਆ ਦੇ ਵਿੱਚ ਖਰੀਦਦਾਰੀ ਕਰਨ ਦੇ ਸਮੇਂ ਸਾਨੂੰ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਲੋੜ ਹੈ।
ਮੈਂ ਇੱਕ ਅੱਜ ਕੱਲ੍ਹ ਆ ਵੀ ਰਹੀ ਹੈ, ਹਰੇਕ ਜਦੋਂ ਮੋਬਾਈਲ ਚੁੱਕਦਾ ਹੈ ਨਾ ਜੀ, ਹੁਣ ਤਾਂ ਅਮਿਤਾਭ ਬੱਚਨ ਵਰਗੀ ਆਵਾਜ਼ ਆਉਣ ਲੱਗ ਪਈ ਹੈ। ਪਹਿਲੇ ਇੱਕ ਲੇਡੀ ਵੀ ਬੋਲਦੀ ਸੀ ਵੀ ਅਗਰ ਤੁਸੀਂ ਇਸ ਤਰ੍ਹਾਂ ਦੀ ਕੋਈ ਚੀਜ਼ ਹੁੰਦੀ ਹੈ ਤੁਹਾਡੇ ਨਾਲ, ਕੋਈ ਜੱਜ ਬਣ ਕੇ ਤੁਹਾਨੂੰ ਟੱਕਰਿਆ ਕੋਈ ਇਸ ਤਰ੍ਹਾਂ ਵੀ, ਤੁਸੀਂ ਸਾਈਬਰ ਕ੍ਰਾਈਮ ਨੂੰ ਇਨਫੋਰਮ ਕਰੋ। ਅਗਰ ਸਾਈਬਰ ਕ੍ਰਾਈਮ ਨੂੰ 1930 ਨੰਬਰ ਉਹ ਦਿੰਦੇ ਆ ਵੀ ਉਸ ਦੇ ਉੱਤੇ ਇਨਫੋਰਮ ਕਰੋ। ਜਦੋਂ ਕੋਈ ਇਨਫੋਰਮ ਕਰਦਾ ਇਸ ਤਰ੍ਹਾਂ ਦੀ ਚੀਜ਼, ਸਾਈਬਰ ਕ੍ਰਾਈਮ, ਜਿਸ ਤਰ੍ਹਾਂ ਕਿ ਸਾਈਬਰ, ਤਾਂ ਕੀ ਉਹ ਪੈਸੇ ਵਾਪਸ ਹੋ ਸਕਦੇ ਆ? ਕੀ ਉਹ ਕੰਪਨੀ ਟਰੇਸ ਹੋ ਸਕਦੀ ਹੈ? ਕਿਉਂਕਿ ਕੰਪਨੀ ਸਾਡੇ ਨਾਲ ਫਰਾਡ ਕਰ ਰਹੀ ਹੈ, ਬਹੁਤਿਆਂ ਨਾਲ ਫਰਾਡ ਕੀਤਾ ਹੋਏਗਾ, ਤੇ ਅਸੀਂ ਸੁਣ ਰਹੇ ਹਾਂ ਵੀ ਕੰਪਨੀਆਂ ਜਿਹੜੀਆਂ ਆਉਂਦੀਆਂ ਨੇ ਤੇ ਸ਼ਟਰ ਸਿੱਟ ਕੇ ਚਲੀਆਂ ਜਾਂਦੀਆਂ ਨੇ।
ਜੀ, ਤੁਸੀਂ ਬਹੁਤ ਵਧੀਆ ਇੱਕ ਪੁਆਇੰਟ ਉਠਾਇਆ। ਇਹਦੇ ਲਈ ਅਗਰ ਤੁਸੀਂ ਸੀਪੀ ਆਫਿਸ ਜਲੰਧਰ ਚਲੇ ਜਾਓ ਤੇ ਇੱਕ ਅਲੱਗ ਡਿਪਾਰਟਮੈਂਟ ਹੈ ਸਾਈਬਰ ਕ੍ਰਾਈਮ ਦਾ। ਕੋਈ 18 ਬੰਦੇ ਦੀ ਟੀਮ ਕੰਮ ਕਰ ਰਹੀ ਹੈ, ਜਿਹਦੇ ਚ ਪੀਪੀਐਸ ਤੋਂ ਲੈ ਕੇ ਕਲੈਰੀਕਲ, ਮਤਲਬ ਹੋਮ ਗਾਰਡ, ਜਿਹੜੇ ਕਾਂਸਟੇਬਲ ਲੋਕ ਆ, ਉਹ ਵੀ ਕੰਮ ਕਰ ਰਹੇ ਨੇ। ਤੁਸੀਂ ਆਪਣੀ ਕੰਪਲੇਂਟ ਜਾ ਕੇ ਉੱਥੇ ਪਰਸਨਲੀ ਲਿਖਵਾ ਵੀ ਸਕਦੇ ਹੋ। ਗੱਲ ਆ ਗਈ ਕਿ ਅਸੀਂ ਰੀਚ ਕਰ ਸਕਦੇ ਉਹਨਾਂ ਤੱਕ? ਬਿਲਕੁਲ ਰੀਚ ਕਰ ਸਕਦੇ ਹਾਂ। ਕਈ ਇਦਾਂ ਦੀਆਂ ਐਗਜ਼ਾਮਪਲ ਤੁਸੀਂ ਦੇਖਿਆ ਹੋਣੀਆਂ ਜਿਹੜੀਆਂ ਫੜ ਹੋਏ ਨੇ ਬੰਦੇ, ਲੇਕਿਨ ਆਪਾਂ ਡਰ ਜਾਂਦੇ ਹਾਂ। ਫੋਰ ਐਗਜ਼ਾਮਪਲ, ਫੋਨ ਆ ਗਿਆ, ਤੁਸੀਂ ਗਲਤ ਕੰਮ ਕਰ ਰਹੇ ਹੋ, ਤੁਹਾਨੂੰ ਅਸੀਂ ਆਰਬੀਆਈ ਤੋਂ ਫੋਨ ਕਰ ਰਹੇ ਹਾਂ, ਤੁਹਾਡਾ ਨੰਬਰ ਜਿਹੜਾ ਪਾਕਿਸਤਾਨ ਤੋਂ ਟਰੇਸ ਹੋਇਆ, ਉੱਥੇ ਅਸੀਂ ਕਾਲ ਕੀਤੀ। ਡਰਨ ਦੀ ਕੋਈ ਲੋੜ ਨਹੀਂ। ਪੇਸ਼ੈਂਸਲੀ 2 ਮਿੰਟ ਬੈਠੋ, ਸੋਚੋ। ਅਗਰ ਤੁਹਾਨੂੰ ਲੱਗਦਾ ਕਿ ਨਹੀਂ, ਇਹ ਕ੍ਰਾਈਮ ਹੈ, ਜਾ ਕੇ ਕੰਪਲੇਂਟ ਕਰੋ।
ਇਹ ਸੈਪਰੇਟ ਚੀਜ਼ ਹੈ। ਸਾਡਾ ਅੱਜ ਦਾ ਵਿਸ਼ਾ ਹੈ ਵੀ ਜਦੋਂ ਲੋਕੀ ਇਸ ਤਰ੍ਹਾਂ ਆਨਲਾਈਨ ਸ਼ਾਪਿੰਗ ਤੇ ਠੱਗੇ ਜਾਂਦੇ ਨੇ ਤਾਂ ਕੀ ਉਹ ਇੱਥੇ ਕੰਪਲੇਂਟ ਕਰਦੇ ਨੇ ਤਾਂ ਕੁਝ ਐਕਸ਼ਨ ਹੁੰਦਾ ਹੈ? ਅਸੀਂ ਪੈਸੇ ਲੈ ਸਕਦੇ ਹਾਂ?
ਹੁੰਦਾ ਸਰ, ਹੁੰਦਾ ਜੀ, ਬਿਲਕੁਲ ਲੈ ਸਕਦੇ ਆ।
ਵਾਪਸ ਆਉਂਦੇ ਆ? ਇਹ ਹੈ।
ਐਗਜ਼ਾਮਪਲਸ ਨੇ ਜੀ, ਬਿਲਕੁਲ ਮੈਂ ਕਹਿ ਰਿਹਾ, ਇਸੇ ਡਿਪਾਰਟਮੈਂਟ ਨੂੰ ਜਾ ਕੇ ਤੁਸੀਂ ਕੰਪਲੇਂਟ ਕਰੋ, ਲੈ ਸਕਦੇ ਆ। ਬਿਲਕੁਲ ਲੈ ਸਕਦੇ ਆ ਸਰ।
ਲੈ ਸਕਦੇ ਹਾਂ।
ਜੀ, ਬਿਲਕੁਲ ਲੈ ਸਕਦੇ।
ਇਹ ਅਗਰ ਸਾਈਬਰ ਕ੍ਰਾਈਮ ਕੋਲ ਅਸੀਂ ਜਾਈਏ, ਅਸੀਂ ਆਪਣਾ ਵਿਦ ਪ੍ਰੂਫ ਉਹਨਾਂ ਨੂੰ ਦੱਸੀਏ ਤਾਂ ਉਹ ਟਰੇਸ ਕਰ ਸਕਦੇ ਆ?
ਕਰ ਸਕਦੇ। 80% ਟਰੇਸ ਹੋਏ ਨੇ, 20% ਨਹੀਂ ਟਰੇਸ ਹੁੰਦੇ।
ਟਰੇਸ ਹੁੰਦੇ ਆ ਤੇ ਇਹ ਬੜਾ ਈਜ਼ੀ ਵੇ ਹੈਗਾ ਅਗਰ ਅਸੀਂ ਜਾ ਕੇ ਕਰੀਏ।
ਜੀ, ਬਿਲਕੁਲ।
ਲੇਕਿਨ ਅਸੀਂ ਇੱਕ ਚੀਜ਼ ਹੋਰ, ਤੁਹਾਨੂੰ ਜ਼ਿਆਦਾ ਪਤਾ ਹੋਏਗਾ, ਮੈਂ ਤਾਂ ਮਨੋਜ ਜੀ ਤੁਹਾਡੇ ਕੋਲੋਂ ਪੁੱਛ ਰਿਹਾ ਵੀ ਜੇ ਆਪਾਂ ਇਹ ਗੱਲ ਕਰੀਏ ਵੀ ਆਪਾਂ ਨੂੰ ਤੁਸੀਂ ਇੱਕ ਚੀਜ਼ ਤਾਂ ਦੇ ਦਿੱਤੀ ਵੀ ਇਹ ਵੈਬਸਾਈਟ ਦੇ ਉਹ ਦੇਖ ਲਓ ਵੀ ਇੰਨਾ ਹੈ, ਇੰਨਾ ਹੈ, ਇੰਨਾ ਹੈ, ਲੇਕਿਨ ਕੀ ਅਸੀਂ ਵੈਰੀਫਾਈ ਕਰਨ ਦਾ ਹੋਰ ਕੋਈ ਤਰੀਕਾ ਅਪਣਾ ਸਕਦੇ ਹਾਂ ਜਿੱਥੋਂ ਪਤਾ ਲੱਗੇ ਵੀ ਇਹ ਸੱਚਮੁੱਚ ਸਹੀ ਹੈਗੀ ਹੈ, ਜਾਂ ਫਿਰ ਕੋਈ ਕੰਪਨੀਆਂ ਅਜਿਹੀਆਂ ਨੇ ਸੇਲ ਵਾਲੀਆਂ ਇਹਦੇ ਵਿੱਚ ਜਿਹੜੀਆਂ ਤੁਸੀਂ ਜਿਨ੍ਹਾਂ ਤੇ ਅਸੀਂ ਭਰੋਸਾ ਕਰ ਸਕਦੇ ਹਾਂ?
ਬਿਲਕੁਲ ਸਰ, ਬਿਲਕੁਲ। ਦੇਖੋ ਤਾਂ ਅਗਰ ਤੁਸੀਂ ਵੈਬਸਾਈਟ ਯੂਜ਼ਰ ਹੋ ਜਾਂ ਮੋਬਾਈਲ ਯੂਜ਼ਰ ਹੋ ਤੇ ਉਹ ਤੋਂ ਪਹਿਲਾਂ, ਸਭ ਤੋਂ ਪਹਿਲਾਂ HTTPS authenticity ਜ਼ਰੂਰ ਚੈੱਕ ਕਰੋ। ਤੁਸੀਂ ਦੇਖੋਗੇ ਕਈ ਵੈਬਸਾਈਟ ਤੁਸੀਂ ਖੋਲਦੇ ਹੋ, ਕੋਈ ਕੰਪਨੀ ਦੀ ਵੈਬਸਾਈਟ ਹੈ ਤੇ ਆਨਲਾਈਨ ਸ਼ਾਪਿੰਗ ਦੀ ਵੈਬਸਾਈਟ ਹੈ, ਉਹਦੇ ਨੀਚੇ ਹੁਣ ਗੂਗਲ ਨੇ ਵੀ ਸਰਵਿਸ ਦੇਤੀ, ਯਾਹੂ ਨੇ ਵੀ ਸਰਵਿਸ ਦੇਤੀ, ਏਓਐਲ ਨੇ ਵੀ ਸਰਵਿਸ ਦੇਤੀ, ਉਹ ਲਿਖ ਕੇ ਦਿੰਦੇ ਨੇ ਕਿ these are not, ਇਹ ਸਹੀ ਵੈਬਸਾਈਟ ਨਹੀਂ ਹੈ, ਤੁਸੀਂ ਇੱਥੇ ਨਾ ਜਾਓ। ਫਿਰ ਇੱਕ ਬਟਨ ਲਾਇਆ, ਅਗਰ ਜਾਣਾ ਚਾਹੁੰਦੇ ਹੋ ਤੁਹਾਡੀ ਚੋਇਸ ਹੈ। ਤੇ ਇਹਦਾ ਮਤਲਬ ਸਾਨੂੰ ਵਾਰਨ ਕਰ ਰਿਹਾ, ਇਦਾਂ ਦੀ ਵੈਬਸਾਈਟ ਖੋਲ੍ਹੋ ਹੀ ਨਾ ਤੁਸੀਂ, ਇਦਾਂ ਦੀ ਐਪਸ ਨਹੀਂ ਖੋਲੋ। ਤੁਸੀਂ ਦੇਖੋ, ਕਈ ਸਾਡੇ ਕੋਲ ਇਦਾਂ ਦੇ ਐਂਟੀਵਾਇਰਸਸ ਆਏ ਨੇ ਜਿਹੜੇ ਸਾਨੂੰ ਰਿਸਟ੍ਰਿਕਟ ਕਰਦੇ ਨੇ ਕਿ ਡੋਂਟ, ਇਹਨਾਂ ਨੂੰ ਓਪਨ ਨਾ ਕਰੋ, ਨਾ ਖੋਲੋ। ਇਹਦਾ ਮਤਲਬ ਮੈਸੇਜ ਆ ਕਿ ਇਹ ਵੈਬਸਾਈਟ ਸਿਕਿਉਰ ਨਹੀਂ। ਅਗਰ ਫਿਰ ਵੀ ਕਰ ਰਹੇ ਤਾਂ ਫਿਰ ਸਾਡੀ ਆਪਣੀ ਗਲਤੀ ਹੈ।
ਇੱਕ ਚੀਜ਼ ਮੈਡਮ ਤੁਹਾਡੇ ਕੋਲੋਂ ਪੁੱਛਾਂ ਮੈਂ, ਦੇਖੋ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਕਿਹਾ ਜਾਂਦਾ ਹੈ ਵੀ ਕੁਝ, ਜਿਸ ਤਰ੍ਹਾਂ ਤੁਸੀਂ ਕਿਹਾ ਵੀ 10 ਮਿੰਟ 'ਚ ਤੁਹਾਡੇ ਘਰ ਅੱਗੇ ਚੀਜ਼ ਆ ਜਾਂਦੀ ਹੈ, ਕੁਝ ਅਸੀਂ ਈਟੇਬਲ ਚੀਜ਼ ਮੰਗਾਉਂਦੇ ਹਾਂ, ਖਾਣ ਵਾਲੀਆਂ ਚੀਜ਼ਾਂ ਮੰਗਾਉਂਦੇ ਹਾਂ, ਗੁੱਡ, ਠੀਕ ਹੈ ਨਾ? ਤੁਹਾਨੂੰ ਪਤਾ ਹੈ ਵੀ ਤੁਸੀਂ ਕਿਸ ਉਹਦੇ ਤੋਂ ਲਿਆਈ ਹੈ, ਕਿਸ ਦੁਕਾਨ ਤੋਂ ਆਈ ਹੈ ਚੀਜ਼ ਜਾਂ ਕੁਝ ਵੀ ਹੈਗਾ। ਇੱਕ ਆਪਾਂ ਕੰਜ਼ਿਊਮਰ ਆਈਟਮਸ ਮੰਗਾ ਲੈਂਦੇ ਹਾਂ, ਅੱਜ ਕੱਲ੍ਹ ਤਾਂ ਏਸੀ ਔਰ ਰੈਫਰੀਜਰੇਟਰਸ, ਟੈਲੀਵਿਜ਼ਨ, ਇਹ ਚੀਜ਼ਾਂ ਵੀ ਹੈ। ਫਿਰ ਉਹਨਾਂ ਦੀ ਵਾਰੰਟੀ ਗਰੰਟੀ ਦਾ ਕੀ ਹੁੰਦਾ ਹੈ? ਵਾਰੰਟੀ ਗਰੰਟੀ ਕਿੱਥੇ ਜਾਂਦੀ ਹੈ? ਤੁਹਾਡੇ ਘਰੇ ਏਸੀ ਆਇਆ, ਏਸੀ ਤੁਸੀਂ ਇੰਸਟਾਲ ਕਰਾ ਲਿਆ, ਏਸੀ ਇੰਸਟਾਲ ਕਰਨ ਤੋਂ ਬਾਅਦ ਏਸੀ ਚੱਲਿਆ ਹੀ ਨਹੀਂ, ਉਹ ਮੰਨ ਲਓ ਉਹਦੇ 'ਚ ਲੀਕੇਜ ਆ ਗਈ, ਕੰਪਰੈਸਰ 'ਚ ਗੈਸ ਹੀ ਹੈ ਨਹੀਂ, ਉਹ ਕੂਲਿੰਗ ਹੀ ਨਹੀਂ ਹੋਈ। ਤਾਂ ਇਹੋ ਜਿਹੀਆਂ ਚੀਜ਼ਾਂ ਵੀ ਸਾਹਮਣੇ ਆ ਰਹੀਆਂ, ਮੈਂ ਤਾਂ ਤੁਹਾਡੇ ਨਾਲ ਗੱਲ ਕਰ ਰਿਹਾ। ਫਿਰ ਉਹ ਲੋਕ ਕਹਿੰਦੇ ਨੇ ਵੀ ਅਸੀਂ ਬਹੁਤ ਵਾਰ ਉਹਨਾਂ ਨੂੰ ਮਾਰਦੇ ਹਾਂ ਵੀ ਤੁਹਾਡੇ ਅਸੀਂ ਆਨਲਾਈਨ ਆ ਖਰੀਦਿਆ ਸੀ, ਤੁਸੀਂ ਆਪਣਾ ਮਕੈਨਿਕ ਕਿਉਂ ਨਹੀਂ ਭੇਜਿਆ? ਫਿਰ ਉਹ ਇਨਸਾਨ ਕਿੱਥੇ ਜਾਵੇ, ਕੀ ਕਰੇ?
ਸ਼ੰਮੀ ਜੀ, ਤੁਸੀਂ ਬਹੁਤ ਅੱਛਾ ਇੱਕ ਸਵਾਲ ਪੁੱਛਿਆ ਹੈ ਕਿ ਜੇ ਤਾਂ ਚਲੋ ਖਾਣ ਪੀਣ ਦੀ ਚੀਜ਼ਾਂ ਮੰਗਾਣੀਆਂ ਅਲੱਗ ਗੱਲ ਹੈ।
ਖਾਣ ਪੀਣ, ਪਹਿਨਣਾ, ਲੇਡੀਜ਼, ਤੁਸੀਂ ਪਹਿਲਾਂ ਸੂਟਾਂ ਤੋਂ ਗੱਲ ਸ਼ੁਰੂ ਕੀਤੀ ਸੀ, ਸੂਟ ਘਰ ਆਉਣ ਲੱਗ ਪਏ, ਉਹ ਤਾਂ ਆਮ ਚੀਜ਼ ਹੈਗੀ ਹੈ ਵੀ ਛੋਟੀਆਂ ਚੀਜ਼ਾਂ, ਲੇਕਿਨ ਮੈਂ ਕਹਿੰਦਾ ਵੀ ਮੈਂ 40 ਸਾਲ ਦਾ ਇੱਕ ਏਸੀ ਮੰਗਾ ਲਿਆ, ਆਨਲਾਈਨ ਮੰਗਾਇਆ, ਨਹੀਂ ਚੱਲਿਆ, ਉਹਦੇ ਲਈ ਕੀ ਹੋਏਗਾ?
ਇਹਦੇ ਵਾਸਤੇ ਮੈਂ ਕਹੂੰਗੀ ਜਿਹੜਾ ਕਸਟਮਰ ਹੈ, ਜਿਹੜਾ ਗਾਹਕ ਹੈ, ਉਹਨੂੰ ਥੋੜਾ ਜਿਹਾ ਜਾਗਰੂਕ ਹੋਣਾ ਪੈਣਾ। ਐਦਾਂ ਨਹੀਂ ਕਿ ਅਸੀਂ ਏਸੀ ਕਿਸੇ ਇੱਕ ਟਰਸਟਡ ਵੈਬਸਾਈਟ ਤੋਂ ਮੰਗਾ ਲਿਆ ਤੇ ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਉਸ ਵੈਬਸਾਈਟ ਦੀ ਹੈ। ਉਹ ਵੈਬਸਾਈਟ ਇੱਕ ਤਰ੍ਹਾਂ ਦਾ ਇੱਕ ਜ਼ਰੀਆ ਵੀ ਹੈ ਉਸ ਕੰਪਨੀ ਦਾ ਉਹ ਸਮਾਨ ਵੇਚਣ ਵਾਸਤੇ।
ਜੀ ਜੀ
ਤੇ ਉਹ ਜਿਹੜਾ ਉਹ ਵੈਬਸਾਈਟ ਹੈ, ਉਹ ਆਪ ਨਹੀਂ ਉਹ ਏਸੀ ਬਣਾ ਰਹੇ, ਇਹ ਗੱਲ ਨੂੰ ਸਾਨੂੰ ਸਮਝਣਾ ਪੈਣਾ ਹੈ। ਤੇ ਉਹਦੀ ਜਿਹੜੀ ਵੀ ਟੈਕਨੀਕਲ, ਜਿਹੜੀ ਵੀ ਉਹਦੇ 'ਚ ਕੋਈ ਅਗਰ ਨੁਕਸ ਆ ਰਿਹਾ ਹੈ, ਤਾਂ ਉਹਦੇ ਵਿੱਚ ਕਲੀਅਰ ਕੱਟ ਲਿਖਿਆ ਵੀ ਗਿਆ। ਜਿਹੜੀ ਟਰਸਟਡ ਵੈਬਸਾਈਟਸ ਹੈ ਜਾਂ ਐਪਸ ਹੈ, ਉਹਦੇ ਵਿੱਚ ਕਲੀਅਰਲੀ ਮੈਂਸ਼ਨ ਹੁੰਦਾ ਹੈ ਕਿ ਤੁਹਾਨੂੰ ਵਾਰੰਟੀ ਕਾਰਡ ਜਾਂ ਜੋ ਵੀ ਡਿਟੇਲਸ ਹੈ ਇਹਦੇ ਨਾਲ ਦਿੱਤੀਆਂ ਜਾਣਗੀਆਂ, ਤੁਸੀਂ ਇਹ ਫਿਲ ਕਰਨਾ ਹੈ ਤੇ ਇਹ ਨੰਬਰਾਂ ਤੇ ਕਾਲ ਕਰਨਾ ਹੈ, ਤੇ ਉਹ ਕੰਪਨੀ ਹੀ ਜੋ ਏਸੀ ਬਣਾ ਰਹੇ ਆ ਜਾਂ ਰੈਫਰੀਜਰੇਟਰ ਬਣਾ ਰਹੇ ਆ, ਉਹੀ ਆਪਣਾ ਟੈਕਨੀਸ਼ੀਅਨ ਉਸ ਫਲਾਣੇ ਫਲਾਣੇ ਐਡਰੈਸ ਤੇ ਭੇਜਣਗੇ ਤੇ ਸਾਰੀ ਇੰਸਟਾਲੇਸ਼ਨ ਜਾਂ ਜੋ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਲੱਗ ਰਹੀ ਹੈ, ਉਹ ਉਹਨੂੰ ਡੀਲ ਕਰਨਗੇ।
ਜੀ ਜੀ
ਤੇ ਸਾਨੂੰ ਵੀ ਇਹ ਦੇਖਣਾ ਹੈ ਕਿ ਅਸੀਂ ਕਿੱਥੇ ਆਪਣੀ ਜਿਹੜੇ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਕਿੱਥੇ ਉਹਨੂੰ ਲੈ ਕੇ ਜਾਣਾ ਹੈ। ਉਹ ਥਰਡ ਪਾਰਟੀ ਜਿਹੜੀ ਵਿੱਚ ਹੈ, ਕਿਆ ਅਸੀਂ ਉਹਨਾਂ ਨੂੰ ਦੋਸ਼ ਦੇਣਾ ਹੈ ਜਾਂ ਫਿਰ ਜਿੱਥੋਂ ਸਾਡਾ ਸਮਾਨ ਆਇਆ ਹੈ, ਅਸੀਂ ਉਹਨਾਂ ਦੇ ਨਾਲ ਆਪਣਾ ਸੰਬੰਧ
ਇਹ ਬੜਾ ਵੱਡਾ, ਬਹੁਤ ਵਧੀਆ ਗੱਲ ਹੈ। ਬਹੁਤ ਵੱਡਾ ਇਹ ਕਨਫਿਊਜ਼ਨ ਹੈਗਾ ਵੀ ਅਗਰ ਮੈਂ ਕਿਸੇ ਕੰਪਨੀ ਤੋਂ ਮੰਗਾਇਆ ਹੈ, ਕੰਪਨੀ ਮੀਨ ਕਿਸੇ ਵੈਬਸਾਈਟ ਤੋਂ ਮੰਗਾਇਆ ਹੈ, ਮੈਨੂੰ ਲੱਗੇਗਾ ਵੀ ਇਹੀ ਜਿਹੜਾ ਹੈਗਾ ਵੈਬਸਾਈਟ ਵਾਲਾ ਜਿਹੜਾ ਹੈਗਾ, ਉਹਨੇ ਹੀ ਮੈਨੂੰ ਵੇਚਿਆ ਹੈ। ਸੈਲਰ ਉਹ ਹੈ, ਜਦ ਕਿ ਸੈਲਰ ਉਹ ਕੰਪਨੀ ਹੁੰਦੀ ਹੈ ਜਿਹੜੀ ਮਤਲਬ ਜਿਸ ਕੰਪਨੀ ਨੇ ਭੇਜਿਆ, ਉਹ ਮੀਡੀਏਟਰ ਦਾ ਕੰਮ ਕਰ ਰਹੀ ਹੈ ਵੈਬਸਾਈਟ। ਠੀਕ ਹੈ ਜੀ। ਇਹੀ ਦਰਸ਼ਕਾਂ ਨੂੰ ਇਹੀ ਸਮਝ ਆਉਣਾ ਚਾਹੀਦਾ ਵੀ ਜਿਹੜੀ ਵੈਬਸਾਈਟ ਤੋਂ ਤੁਸੀਂ ਮੰਗਾ ਰਹੇ ਹੋ, ਉਹ ਤੁਹਾਡੀ ਸੈਲਰ ਨਹੀਂ ਹੈ, ਉਹ ਤੁਹਾਡੀ ਵੇਚਣ ਵਾਲੀ ਕੰਪਨੀ ਨਹੀਂ ਹੈ। ਉਹਨੇ ਤਾਂ ਸਿਰਫ ਮੀਡੀਏਟਰ ਦਾ ਕੰਮ ਕੀਤਾ ਹੈ, ਤੁਹਾਨੂੰ ਇੱਕ ਉਹ ਲਿਆ ਦਿੱਤਾ ਹੈ ਤੇ ਉਹ ਤੋਂ ਬਾਅਦ ਗਾਰੰਟੀ ਵਾਰੰਟੀ ਕਾਰਡ ਉਹਦੇ ਵਿੱਚ ਹੁੰਦੇ ਨੇ, ਉਸ ਤਰ੍ਹਾਂ ਭਰੇ ਜਾ ਸਕਦੇ ਨੇ ਜਿਸ ਤਰ੍ਹਾਂ ਮੈਡਮ ਨੇ ਕਿਹਾ। ਤੇ ਤੁਸੀਂ ਜਿਹੜੇ ਆ ਉਹਨਾਂ ਨੰਬਰਾਂ ਦੇ ਉੱਤੇ, ਬਿਲਕੁਲ ਇੱਕ ਟੋਲ ਫ੍ਰੀ ਨੰਬਰ ਹੁੰਦਾ ਹੈ ਕੰਪਨੀ ਦਾ, ਉੱਥੇ ਦੇ ਉੱਤੇ ਕੰਪਲੇਂਟ ਕਰਕੇ ਤੁਸੀਂ ਉਹ ਮਕੈਨਿਕ ਨੂੰ ਬੁਲਾਇਆ ਜਾ ਸਕਦਾ। ਲੇਕਿਨ ਇਹ ਠੀਕ ਹੈ, ਜੇ ਸਥਾਨਕ ਮਾਰਕੀਟ ਚੋਂ ਲਿਆ ਤਾਂ ਮਕੈਨਿਕ ਤੁਹਾਡਾ ਸ਼ਾਮ ਨੂੰ ਆ ਜਾਏਗਾ। ਜੇ ਤੁਸੀਂ ਉਹਦੇ ਲਿਆ ਹੈਗਾ ਆਪਣੀ ਵੈਬਸਾਈਟ ਦੇ ਥਰੂ, ਤਾਂ ਮਕੈਨਿਕ ਨੂੰ ਹਫਤਾ ਲੱਗੇਗਾ, ਇੰਨਾ ਕੁ ਹੋ ਸਕਦਾ ਹੈ। ਲੇਕਿਨ ਮੇਰੇ ਹਿਸਾਬ ਨਾਲ ਇਹਨਾਂ ਦੀ ਇਹ ਗੱਲ ਸਹੀ ਹੈ ਵੀ ਉਹ ਚੀਜ਼ ਆ ਸਕਦੀ ਹੈ। ਹੁਣ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਵਧਾਵਾਂ ਵੀ ਕਿਤੇ ਨਾ ਕਿਤੇ ਫਾਇਦਾ ਰੁਜ਼ਗਾਰ ਦਾ, ਕਿਉਂਕਿ ਇਹਨਾਂ ਨੇ ਕਿਹਾ ਵੀ ਉਹ ਜਿਹੜੀ ਕੰਪਨੀ ਜਿਹੜੀ ਹੈ ਤੁਸੀਂ ਆਪਣਾ ਬਿਜ਼ਨਸ ਉਹਦੇ ਉੱਤੇ ਜਿਹੜੀ ਵੀ ਵੈਬਸਾਈਟ ਹੈ ਸ਼ੁਰੂ ਕਰ ਸਕਦੇ ਹੋ। ਬਹੁਤ ਸਾਰੀਆਂ, ਕਿਉਂਕਿ ਹਰੇਕ ਚੀਜ਼ ਤਾਂ ਉਹ ਵੈਬਸਾਈਟ ਵਾਲੇ ਥੋੜੀ ਬਣਾ ਰਹੇ ਨੇ, ਉਹ ਤਾਂ ਮਾਰਕੀਟ ਤੋਂ ਲੈ ਕੇ ਤੁਹਾਡੇ ਤੱਕ ਪਹੁੰਚਾ ਰਹੇ ਨੇ, ਮੀਡੀਏਟਰ ਦਾ ਕੰਮ ਕਰ ਰਹੇ ਨੇ। ਫਿਰ ਇਹਦੇ ਨਾਲ ਰੋਜ਼ਗਾਰ ਕਿੰਨੇ ਲੋਕਾਂ ਨੂੰ ਮਿਲਿਆ? ਜਿਹੜੇ ਘਰ ਘਰ ਤੁਹਾਡੇ ਪਹੁੰਚਾ ਰਹੇ ਆ, ਉਹਨਾਂ ਨੂੰ ਰੋਜ਼ਗਾਰ ਮਿਲਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰ। ਤੁਸੀਂ ਇਹ ਦੇਖੋ ਕਿ ਹੁਣ ਤਿੰਨ ਕੁ ਕੰਪਨੀਆਂ ਨੇ ਰੀਸੈਂਟਲੀ ਜਿਹੜਾ ਸ਼ੁਰੂ ਕੀਤਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ 10 ਮਿੰਟ 'ਚ ਤੁਹਾਡੇ ਘਰ ਪਹੁੰਚਾ ਦਿੰਦੇ ਹਾਂ ਸਮਾਨ।
ਜੀ ਜੀ
ਅਗਰ ਤੁਸੀਂ ਉਹਨਾਂ ਦੇ ਦਫ਼ਤਰ ਜਾਓ, ਉਹਨਾਂ ਦੇ ਜਿਹੜੀ ਜਿੱਥੇ ਕਹਿ ਲਓ ਵੇਅਰ ਹਾਊਸ ਹੈ, ਜਿੱਥੇ ਗੋਡਾਊਨ ਆ, ਤੁਹਾਨੂੰ ਕਮ ਸੇ ਕਮ 100 ਬੰਦਾ ਉੱਥੇ ਖੜਾ ਕੰਮ ਕਰਦਾ ਮਿਲੇਗਾ। ਤੁਸੀਂ ਇਹ ਦੇਖੋ ਕਿ ਕੰਮ ਵਧਿਆ। ਕਈ ਕੰਪਨੀਆਂ ਦੇ ਤਾਂ ਦਫ਼ਤਰ ਵੀ ਨਹੀਂ ਆ, ਜਿਹੜੇ ਕਿ ਇਸ ਸਮਾਨ ਇੱਥੋਂ ਫੂਡ ਚੱਕਦੇ ਨੇ, ਤੁਹਾਡੇ ਤੱਕ ਪਹੁੰਚਾਉਂਦੇ। ਮੈਂ ਨਾਮ ਨਹੀਂ ਲਵਾਂਗਾ ਉਹ ਕੰਪਨੀਆਂ ਦੇ। ਤੁਸੀਂ ਦੇਖੋ ਕਿ ਤੁਹਾਨੂੰ ਘਰ ਬੈਠੇ ਫੂਡ ਮਿਲ ਰਿਹਾ, ਠੀਕ ਆ, ਉਹਨਾਂ ਬੰਦਿਆਂ ਦੀ ਵੀ ਰੁਜ਼ਗਾਰ ਜੁੜਿਆ, ਉਹਨਾਂ ਰੁਜ਼ਗਾਰ ਦੇ ਹਿੱਸੇ ਦੇ ਵਿੱਚੋਂ ਹੀ ਕੰਪਨੀ ਨੂੰ ਵੀ ਮਿਲਿਆ, ਉਸ ਤੋਂ ਬਾਅਦ ਉਸੇ ਹੀ ਤਰ੍ਹਾਂ ਜਿਹਨੇ ਵੇਚਿਆ ਉਹਨੂੰ ਵੀ ਮਿਲਿਆ ਔਰ ਕਸਟਮਰ ਨੂੰ ਵੀ ਮਿਲਿਆ। ਰੁਜ਼ਗਾਰ ਵਧਿਆ, ਰੁਜ਼ਗਾਰ ਦੇ ਚਾਂਸਸ ਵਧੇ। ਇਹ ਬਹੁਤ ਵਧੀਆ ਗੱਲ ਆ ਕਿ ਇਹਨਾਂ ਚੀਜ਼ਾਂ ਦੇ ਆਉਣ ਨਾਲ ਲੋਕਾਂ ਨੂੰ ਕੰਮ ਮਿਲ ਗਿਆ।
ਕੰਮ ਮਿਲ ਗਿਆ, ਬਿਲਕੁਲ। ਹਮ ਜਦੋਂ ਅਸੀਂ ਕੈਨੇਡਾ, ਅਮਰੀਕਾ ਜਾਂਦੇ ਹਾਂ ਤਾਂ ਉਹਨਾਂ ਦੇ ਵੇਅਰ ਹਾਊਸ ਹੈ ਜਿੱਥੇ ਸਾਡੇ ਇੰਡੀਅਨ ਸਟੂਡੈਂਟ ਜਾ ਕੇ 40-40% ਸਟੂਡੈਂਟ ਉਹਨਾਂ ਦੇ ਵੇਅਰ ਹਾਊਸ ਤੇ ਕੰਮ ਕਰ ਰਹੇ ਔਰ ਉਹਨਾਂ ਨੂੰ ਵੀ ਰੋਜ਼ਗਾਰ, ਦੇਖੋ ਵਿਦੇਸ਼ 'ਚ ਵੀ ਦੇਸ਼ ਵਾਲੇ।
ਕਰਦੇ ਨੇ ਜੀ, ਬਿਲਕੁਲ।
ਮੈਡਮ, ਜਲਦੀ ਦੇ ਨਾਲ ਸਾਡੇ ਦਰਸ਼ਕਾਂ ਨੂੰ ਅਗਰ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ ਵੀ ਕਿਸ ਤਰ੍ਹਾਂ ਖਰੀਦਦਾਰੀ ਕਰਨੀ ਹੈ ਤੇ ਕਿਸ ਤਰ੍ਹਾਂ ਬਚਿਆ ਜਾਣਾ ਹੈ, ਜਲਦੀ ਦੇ ਨਾਲ।
ਮੈਂ ਇਹੀ ਕਹਿਣਾ ਚਾਹੂੰਗੀ ਕਿ ਟਰਸਟਡ ਐਪਸ ਜਿਹੜੀਆਂ ਹੈਗੀਆਂ ਜਾਂ ਟਰਸਟਡ ਵੈਬਸਾਈਟਸ ਹੈ, ਉਹਨਾਂ ਤੇ ਵੀ ਅਸੀਂ ਅੱਖਾਂ ਬੰਦ ਕਰਕੇ ਨਾ ਵਿਸ਼ਵਾਸ ਕਰੋ। ਉਹਦੇ ਵਿੱਚ ਵੀ ਸਪਾਂਸਰਡ ਲਿੰਕਸ ਆਉਂਦੇ ਨੇ, ਤਾਂ ਉਹ ਸੈਲਰ ਨੂੰ ਤੁਸੀਂ ਅਲੱਗ ਤੋਂ ਜਾ ਕੇ ਸਰਚ ਕਰੋ ਕਿ ਉਹਨਾਂ ਦੀ ਰੇਟਿੰਗ ਕਿਹੋ ਜਿਹੀ ਹੈ, ਰਿਵਿਊ ਕਿਹੋ ਜਿਹੀ ਹੈ। ਤੇ ਜੇ ਤੁਸੀਂ ਸੋਸ਼ਲ ਮੀਡੀਆ ਦੇ ਥਰੂ ਸ਼ਾਪਿੰਗ ਜਾਂ ਖਰੀਦਦਾਰੀ ਕਰ ਰਹੇ ਹੋ, ਤਾਂ ਤੁਸੀਂ ਉਹਨਾਂ ਦੇ ਅਕਾਊਂਟ ਵੈਰੀਫਾਈ ਕਰੋ ਕਿ ਉਹ ਵੈਰੀਫਾਈਡ ਬੈਜ ਜਿਵੇਂ ਕਈ ਕੰਪਨੀਆਂ ਦਿੰਦੀਆਂ ਨੇ ਜਾਂ ਕੋਈ ਟਿਕ, ਬਲੂ ਟਿਕ ਜਿਵੇਂ ਇਸ ਤਰ੍ਹਾਂ ਕੁਝ ਦਿੰਦੀਆਂ ਨੇ, ਤੇ ਕਿਆ ਉਹ ਜਿਹੜੀਆਂ ਸੋਸ਼ਲ ਮੀਡੀਆ ਤੇ ਹੈ, ਤੁਸੀਂ ਅਲੱਗ ਤੋਂ ਵੀ ਇੰਟਰਨੈਟ ਤੇ ਦੇਖੋ ਕਿ ਕਿਆ ਉਹ ਕੰਪਨੀਆਂ ਐਗਜ਼ਿਸਟ ਕਰਦੀਆਂ ਵੀ ਹੈ। ਜੇ ਤਾਂ ਕੋਈ ਜੈਨੂਇਨ ਕੰਪਨੀ ਹੈ, ਉਹਨਾਂ ਦੇ ਆਪਣੇ GST number, ਆਪਣੀ ਲੋਕੇਸ਼ਨ, ਐਡਰੈਸ ਸਾਰਾ ਕੁਝ ਦਿੱਤਾ ਗਿਆ ਹੋਵੇਗਾ।
ਸੋ ਦੋਸਤੋ, ਗੱਲ ਮੁੱਕਦੀ ਇਹ ਹੈ ਵੀ ਰੁਝਾਨ ਹੈ ਤਾਂ ਰੁਝਾਨ ਬਹੁਤ ਚੰਗਾ ਹੈ। ਜਿਸ ਤਰ੍ਹਾਂ ਸਾਡੇ ਮਾਹਿਰਾਂ ਨੇ ਕਿਹਾ ਵੀ ਖਰੀਦੋ, ਲੇਕਿਨ ਖਰੀਦੋ ਕਿਵੇਂ? ਅਕਲ ਦੇ ਨਾਲ। ਸਮਝਦਾਰੀ ਅਸੀਂ ਖੁਦ ਵਰਤਣੀ ਹੈ, ਫਰਾਡ ਤੋਂ ਤਾਂ ਹੀ ਬਚਿਆ ਜਾ ਸਕੇਗਾ। ਲੇਕਿਨ ਫਿਰ ਇਹਨਾਂ ਦਾ ਇਹ ਕਹਿਣਾ ਹੈ ਕਿ ਇਸ ਖਰੀਦਦਾਰੀ ਦੇ ਵਿੱਚ ਵੀ ਬਹੁਤ ਸਾਰਾ ਫਾਇਦਾ ਹੈ ਔਰ ਇਹ ਬਹੁਤ ਵਧੀਆ ਗੱਲ ਹੈ। ਔਰ ਸਭ ਤੋਂ ਵੱਡਾ ਫਾਇਦਾ ਹੈ ਕਿ ਬਹੁਤ ਸਾਰੇ ਬੇਰੁਜ਼ਗਾਰ ਰੁਜ਼ਗਾਰ ਦੇ ਵਿੱਚ ਲੱਗ ਚੁੱਕੇ ਨੇ ਇਸ ਆਨਲਾਈਨ ਸ਼ਾਪਿੰਗ ਦੇ ਕਰਕੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਜਸਦੀਪ ਜੀ ਤੇ ਮਨੋਜ ਕੁਮਾਰ ਜੀ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਹੁਣ ਲੈਂਦੇ ਹਾਂ ਆਗਿਆ। ਅਗਲੇ ਹਫਤੇ ਇਸੇ ਵਕਤ ਇਸੇ ਚੈਨਲ ਤੇ ਇੱਕ ਨਵੇਂ ਵਿਸ਼ੇ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ ਚਰਚਾ ਦੇ ਲਈ। ਫਿਲਹਾਲ ਦਿਓ ਆਗਿਆ, ਨਮਸਕਾਰ।